ਤੇ ਆਹ ਥਾਂ ਦੇ ਉੱਤੇ ਆ ਜੀ ਗੁਰੂ ਨਾਨਕ ਸਾਹਿਬ ਜੀ ਦਾ ਉਹ ਖੂਹ। ਆਹ ਦੇਖੋ, ਇਤਿਹਾਸਿਕ ਇਹ ਉਹ ਪਵਿੱਤਰ ਖੂਹ ਜਿਸ ਪਾਸ ਬੈਠ ਕੇ। ਸਾਹਮਣੇ ਮੇਨ ਐਂਟਰੀ ਹੈ ਜੀ, ਤੇ ਜਿਹੜਾ ਗੇਟ ਦੇਖ ਰਹੇ ਹੋ ਤੁਸੀਂ ਨੀਲੇ ਰੰਗ ਦਾ, ਉਹ ਬੁਲਟ ਪ੍ਰੂਫ ਗੇਟ ਆ। ਤੇ ਜਿਹੜਾ ਤੁਸੀਂ ਆਹ ਚੌਂਕ ਦੇਖ ਰਹੇ ਹੋ ਨਾ, ਇੱਥੇ 2018 ਦੇ ਵਿੱਚ ਕਹਿੰਦੇ ਬਲਾਸਟ ਹੋਇਆ ਸੀ ਬਹੁਤ ਵੱਡਾ, ਤੇ 19 ਸਿੱਖ ਉਹਦੇ ਵਿੱਚ ਸ਼ਹੀਦ ਹੋ ਗਏ ਸੀ ਆਹ ਥਾਂ ਦੇ ਉੱਤੇ। ਅੱਛਾ।
ਹਾਂ, ਉਹਦੇ ਜਿਹੜੇ ਹਾਲਾਤ ਹੈ ਨਾ, ਉਹ ਠੀਕ ਨਹੀਂ ਹੈ। ਹਾਂ, ਤੁਹਾਡੇ ਨਾਲ ਕੋਈ ਸਿਕਿਉਰਿਟੀ ਉਹ ਸੀ, ਸਿਕਿਉਰਿਟੀ ਦੇ ਬਗੈਰ ਤੁਸੀਂ ਨਹੀਂ ਜਾ ਸਕਦੇ।
ਤੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਤੁਸੀਂ ਇਕੱਲੇ ਨਹੀਂ ਜਾ ਸਕਦੇ, ਤੁਹਾਡੇ ਨਾਲ ਸਿਕਿਉਰਿਟੀ ਹੋਣੀ ਜ਼ਰੂਰੀ ਹੈ, ਕਿਉਂਕਿ ਉਹ ਏਰੀਆ ਠੀਕ ਨਹੀਂ ਹੈਗਾ। ਤੇ ਘੱਟੋ ਘੱਟ ਕਹਿੰਦੇ ਤੁਹਾਡੇ ਨਾਲ ਦੋ ਬੰਦੇ ਭੇਜਾਂਗੇ। ਇਹ ਆ ਜੀ ਆਪਣਾ ਹੋਟਲ, ਬਹੁਤ ਸੋਹਣਾ ਹੋਟਲ ਬਣਿਆ ਹੋਇਆ ਤੇ ਦੇਖੋ ਯਾਰ ਕਿੰਨਾ ਉੱਚਾ ਬਣਿਆ ਹੋਇਆ। ਇਸ ਹੋਟਲ ਦਾ ਨਾਮ ਹੈਗਾ ਵਾਈਟ ਹਾਊਸ ਹੋਟਲ। ਚਾਹੇ ਅਮਰੀਕਾ ਵਾਲਿਆਂ ਨਾਲ ਇਹਨਾਂ ਦੀ ਬਣਦੀ ਨਹੀਂ, ਪਰ ਹੋਟਲ ਦਾ ਨਾਮ ਇਹਨਾਂ ਨੇ ਵਾਈਟ ਹਾਊਸ ਰੱਖਿਆ। ਹੁਣ ਬਣਨ ਲੱਗ ਗਈ ਲੇਟੈਸਟ ਦੇ ਵਿੱਚ। ਤੇ ਬਹੁਤ ਯਾਰ ਜ਼ਿਆਦਾ ਸਿਕਿਉਰਿਟੀ ਜਿਹੀ ਲਾਈ ਹੋਈ ਹੈ ਇਹਨਾਂ ਨੇ। ਕੇਰਾਂ ਤਾਂ ਜਦੋਂ ਰਾਤ ਨੂੰ ਆਵਾਜ਼ ਜਿਹੀ ਆਉਂਦੀ ਆ ਨਾ, ਡਰ ਲੱਗਦਾ ਹੁੰਦਾ ਵੀ ਕਿਤੇ ਕੁਝ ਹੋ ਹੀ ਨਾ ਜਾਵੇ ਇੱਥੇ, ਕਿਉਂਕਿ ਇੱਥੇ ਕਿਹੜਾ ਪਤਾ ਲੱਗਦਾ ਕਦੋਂ ਕੀ ਹੋ ਜੇ। ਹੁਣੇ ਹੁਣੇ ਖਬਰਾਂ ਦੇ ਵਿੱਚ ਅੱਜ ਤੋਂ 3-4 ਦਿਨ ਪਹਿਲਾਂ ਤੁਸੀਂ ਸੁਣਿਆ ਵੀ ਕਸ਼ਮੀਰ ਦੇ ਵਿੱਚ ਟੈਰਰਿਸਟ ਅਟੈਕ ਹੋ ਗਿਆ। ਤਾਂ ਇਹ ਤਾਂ ਆਪਦੇ ਰਿਸਕ ਤੇ ਹੀ ਘੁੰਮਣਾ ਪੈਂਦਾ। ਆਹ ਜਿੰਨੇ ਗੇਟ ਲੱਗੇ ਹੋਏ ਨੇ, ਸਾਰੇ ਬੁਲਟ ਪ੍ਰੂਫ ਨੇ। ਆਹ ਵਾਲਾ ਵੀ ਠੀਕ ਆ, ਆਹ ਵੱਡਾ ਗੇਟ ਆ, ਇਹ ਵੀ ਬੁਲਟ ਪ੍ਰੂਫ ਆ। ਤੇ ਉਹ ਗੱਡੀਆਂ ਦੇ ਐਂਟਰ ਹੋਣ ਵਾਸਤੇ ਉਧਰੋਂ ਆਹ ਵੱਡਾ ਗੇਟ, ਇਹ ਵੀ ਸਾਰਾ ਬੁਲਟ ਪ੍ਰੂਫ ਆ। ਸਿਕਿਉਰਿਟੀ ਦੇਖੋ ਤੁਸੀਂ, ਇੱਕ ਹੋਰ ਗੇਟ ਆ ਗਿਆ ਬੁਲਟ ਪ੍ਰੂਫ, ਇੱਕ ਹੋਰ ਗੇਟ ਆ ਗਿਆ ਬੁਲਟ ਪ੍ਰੂਫ। ਉਦੋਂ ਬਾਅਦ ਆ ਬੈਠੇ ਨੇ। Good morning. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਫਗਾਨੀਸਤਾਨ ਦਾ ਇੱਕ ਹੋਰ ਪ੍ਰੋਵਿੰਸ ਕਹਿ ਲਓ ਤੇ ਖਤਰਨਾਕ ਜਿਹਾ ਏਰੀਆ ਜਲਾਲਾਬਾਦ ਆਪਾਂ ਘੁੰਮ ਰਹੇ ਹਾਂ ਜੀ। ਤੇ ਇੱਥੇ ਨਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਵੈਸੇ ਅਸੀਂ ਰਾਤ ਇੱਥੇ ਪਹੁੰਚ ਗਏ ਸੀ ਜਲਾਲਾਬਾਦ। ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹ ਇਤਿਹਾਸਿਕ ਸਥਾਨ ਆ ਜੀ। ਗੁਰੂ ਨਾਨਕ ਸਾਹਿਬ ਜੀ ਨੇ ਵੀ ਜਲਾਲਾਬਾਦ ਦੇ ਵਿੱਚ ਚਰਨ ਪਾਏ ਨੇ। ਤੇ ਇੱਥੋਂ ਜਦੋਂ ਆਪਾਂ ਸਿੱਧਾ ਜਾਈਏ ਪਿਛਲੇ ਪਾਸੇ ਨੂੰ, ਤਾਂ ਇੱਥੋਂ ਪਾਕਿਸਤਾਨ ਦਾ ਬਾਰਡਰ ਆ ਜੀ, ਸਾਰਾ 100 ਕਿਲੋਮੀਟਰ ਆ। ਤੇ ਮੈਂ ਆਪਦੇ ਘਰ ਦਾ ਮੈਪ ਲਾ ਕੇ ਦੇਖਿਆ ਸੀ, ਆਹ ਜਗ੍ਹਾ ਤੋਂ ਜੇ ਬਾਏ ਰੋਡ ਤੁਰ ਕੇ ਜਾਈਏ ਨਾ, ਤਾਂ 7 ਦਿਨ ਲੱਗਦੇ ਨੇ। ਤੇ ਮੋਟਰਸਾਈਕਲ ਤੇ ਜਾਣਾ ਹੋਵੇ ਤਾਂ ਸਾਰਾ 650 ਕਿਲੋਮੀਟਰ ਆ। ਤੇ ਜਦੋਂ ਅਸੀਂ ਇੰਡੀਆ 'ਚ ਮੋਟਰਸਾਈਕਲ ਚਲਾਉਂਦੇ ਹੁੰਦੇ ਸੀ ਨਾ, ਤਾਂ 650 ਕਿਲੋਮੀਟਰ ਅਸੀਂ ਇੱਕ ਦਿਨ 'ਚ ਕੱਢ ਦਿੰਦੇ ਸੀ। ਤਾਂ ਇੱਥੋਂ ਮੈਂ ਇੱਕ ਦਿਨ ਦੇ ਵਿੱਚ ਆਪਦੇ ਘਰ 'ਚ ਪਹੁੰਚ ਸਕਦਾ। ਆਪਦੇ ਪਿੰਡ ਦਾ ਮੈਂ ਮੈਪ ਲਾ ਕੇ ਦੇਖਿਆ ਸੀ ਇੱਥੋਂ ਵੀ ਕਿੰਨੀ ਦੂਰ ਪੈਂਦਾ। ਹੁਣ ਆਪਾਂ ਚੱਲੇ ਆਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਅਰਬ ਦੇਸ਼ ਦੀ ਯਾਤਰਾ ਤੇ ਸੀ, ਤਾਂ ਇੱਥੋਂ ਦੀ ਹੋ ਕੇ ਗੁਰੂ ਨਾਨਕ ਸਾਹਿਬ ਜੀ ਵਾਪਸ ਜਾ ਰਹੇ ਸੀ ਪਾਕਿਸਤਾਨ ਹੋ ਕੇ ਪੰਜਾਬ। ਉਹ ਟਾਈਮਾਂ ਦੇ ਵਿੱਚ ਇਹ ਤਾਂ ਸਾਰਾ ਕੁਝ ਇਕੱਠਾ ਹੀ ਹੁੰਦਾ ਸੀ। ਇੱਥੇ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਉਹਦੇ ਦਰਸ਼ਨ ਕਰਨ ਚੱਲਦੇ ਆਂ। ਤੇ ਇੱਥੇ ਜੋ ਜੋ ਵੀ ਹੋਇਆ ਸਿੱਖਾਂ ਦੇ ਨਾਲ, ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਕਿਸੇ ਟਾਈਮ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਿੱਖ ਰਹਿੰਦੇ ਹੁੰਦੇ ਸੀ ਤੇ ਅੱਜ ਦੀ ਡੇਟ ਦੇ ਵਿੱਚ ਇੱਥੇ ਸਿਰਫ ਤਿੰਨ ਜਾਂ ਚਾਰ ਸਿੱਖ ਰਹਿੰਦੇ ਨੇ। ਉਹ ਵੀ ਕੰਪਲੀਟ ਫੈਮਿਲੀ ਨਹੀਂ ਹੈ, ਅੱਡ ਅੱਡ ਫੈਮਲੀਆਂ ਨੂੰ ਬਿਲੋਂਗ ਕਰਦੇ ਨੇ, ਤਿੰਨ ਜਾਂ ਚਾਰ ਸਿੱਖ।
ਇਹ ਹੈਗਾ ਜੀ ਜਲਾਲਾਬਾਦ ਦਾ ਮੇਨ ਚੌਂਕ। ਇੱਥੇ ਯਾਰ ਇੰਨਾ ਕੁ ਆਟੋ ਰਿਕਸ਼ਾ ਚੱਲਦਾ ਨਾ, ਤੁਸੀਂ ਛੱਡ ਦਿਓ ਗੱਲਾਂ। ਕਹਿੰਦੇ ਇਹਨੂੰ ਆਟੋ ਰਿਕਸ਼ਾ ਦਾ ਸ਼ਹਿਰ ਵੀ ਕਿਹਾ ਜਾਂਦਾ। ਜਿੱਧਰ ਮਰਜ਼ੀ ਤੁਸੀਂ ਨਿਗਾਹ ਮਾਰੋ, ਪੀਲੇ ਪੀਲੇ ਰੰਗ ਦੇ ਆਟੋ ਰਿਕਸ਼ਾ ਹੀ ਚੱਲਦੇ ਨੇ। ਤੇ ਸ਼ੁਕਰੀਆ। ਤੇ ਆਹ ਦੇਖੋ ਯਾਰ ਤੁਸੀਂ, ਪਰ ਐਂ ਵੀ ਇਹੋ ਜਿਹੇ ਆਟੋ ਰਿਕਸ਼ਾ ਚੱਲਦੇ ਹੋਣ ਨਾ ਤਾਂ ਤੁਹਾਨੂੰ ਸ਼ਹਿਰ 'ਚ ਘੁੰਮਣਾ ਸੌਖਾ ਹੋ ਜਾਂਦਾ, ਟੈਕਸੀਆਂ ਨਾਲੋਂ ਤੁਹਾਨੂੰ ਸਸਤੇ ਪੈਣਗੇ ਇਹ। ਤੇ ਇੱਥੋਂ ਜੂਸ ਪੀਂਦੇ ਆ ਪਹਿਲਾਂ ਗੰਨੇ ਦਾ। ਤੇ ਇਹ ਬਾਈ ਹੈਗਾ ਜੀ ਪੁਲਿਸ ਵਾਲਾ, ਇਹ ਕਹਿੰਦਾ ਪਰਲੇ ਪਾਸੇ ਤੈਨੂੰ ਲੈ ਕੇ ਜਾਣਾ ਮੈਂ, ਇੱਥੋਂ ਆਟੋ ਰਿਕਸ਼ਾ ਚੜ੍ਹਾਉਣਾ ਤੇ ਸਾਨੂੰ ਉਹ ਧਰਮਸ਼ਾਲਾ ਲੈ ਜਾਊਗਾ 10 ਰੁਪਈਆਂ ਦੇ ਵਿੱਚ ਵਿੱਚ। ਚਲੋ ਚਲੋ ਜੀ। ਲੋ ਜੀ, ਆਟੋ ਰਿਕਸ਼ਾ ਦੇ ਵਿੱਚ ਬਹਿ ਗਏ ਆਪਾਂ। ਆਪ ਬੋਲ ਲੇਤੇ ਹੋ ਹਿੰਦੀ, ਉਰਦੂ? ਪਸ਼ਤੋ, ਠੀਕ ਹੈ। ਤੇ ਅੱਛਾ, ਹੈ? ਫਾਰਸੀ, ਠੀਕ ਹੈ ਜੀ। ਧਰਮਸਾਲ ਆਪਾਂ ਚੱਲੇ ਆ ਇੱਥੋਂ। ਧਰਮਸਾਲ ਮਤਲਬ ਗੁਰੂ ਘਰ ਨੂੰ ਕਿਹਾ ਜਾਂਦਾ ਜੀ ਪੁਰਾਣੇ ਟਾਈਮਾਂ ਦੇ ਵਿੱਚ, ਤੇ ਗੁਰੂ ਘਰ ਦੇ ਨਾਂ ਦੇ ਉੱਤੇ ਹੀ ਉਹ ਜਿਹੜਾ ਚੌਂਕ ਆ, ਧਰਮਸਾਲ ਚੌਂਕ ਉਹਨੂੰ ਕਿਹਾ ਜਾਂਦਾ। ਬਹੁਤ ਫੇਮਸ ਆ ਜੀ ਇੱਥੋਂ ਦਾ ਉਹ। ਆਪਾਂ, ਹੈਂ ਜੀ? हाँ जी, हाँ। कितना दूर है यहाँ से? नज़दीक ही है, ठीक है। यार, पूरे शहर में कितने ऑटो रिक्शा है, ये कितने हैं? ਅੱਛਾ ਅੱਛਾ, ਅਸਲ ਦੇ ਵਿੱਚ ਇਹ 1 2 3 4 ਜਾਂ 1 2 3 4 ਨੂੰ ਵੀ ਕੁਝ ਹੋਰ ਕਹਿੰਦੇ ਨੇ, ਪਰ ਮੈਂ ਸੁਣਿਆ ਸੀ ਵੀ 6000 ਤੋਂ ਲੈ ਕੇ 7000 ਰਿਕਸ਼ਾ ਇਸ ਇੱਕ ਸ਼ਹਿਰ ਦੇ ਵਿੱਚ ਆ। ਇਹ ਮਤਲਬ ਇਹਨੂੰ ਇਹ ਇੰਡੀਅਨ ਰਿਕਸ਼ਾ ਵੀ ਕਹਿ ਜਾਂਦੇ ਨੇ। ਕੱਲ੍ਹ ਮੈਂ ਇੱਧਰਲੇ ਪਾਸੇ ਘੁੰਮ ਰਿਹਾ ਸੀ, ਆਹ ਸਾਰੀਆਂ ਮੱਛਰਦਾਨੀਆਂ ਵੇਚ ਰਹੇ ਨੇ ਇੱਥੇ। ਹੈਂ ਜੀ? ਹਾਂ, ਅੱਛਾ, ਇੱਧਰਲੇ ਪਾਸੇ ਭਾਈ ਮੇਲਾ ਮੂਲਾ ਲੱਗਿਆ ਹੋਇਆ ਕੋਈ, ਕਿਉਂਕਿ ਸ਼ਾਂਤੀ ਬਣਾਉਣ ਦੀ ਪੂਰੀ ਇੱਥੇ ਜ਼ੋਰ ਲੱਗਿਆ ਹੋਇਆ ਤਾਲਿਬਾਨ ਦਾ, ਕਿਉਂਕਿ ਜਿੰਨੀ ਸ਼ਾਂਤੀ ਹੋਊਗੀ ਫਿਰ ਓਨਾ ਹੀ ਜਿਹੜਾ ਇਹਨਾਂ ਦਾ ਦੇਸ਼ ਆ ਉਹ ਸੁਰੱਖਿਅਤ ਮੰਨਿਆ ਜਾਊਗਾ। ਫਿਲਹਾਲ ਹਜੇ ਵੀ ਅਫਗਾਨਿਸਤਾਨ ਦੇ ਵਿੱਚ ਕਦੋਂ ਕੀ ਹੋ ਜਾਏ ਕੋਈ ਭਰੋਸਾ ਨਹੀਂ। ਜਿਵੇਂ ਉਹ ਕਸ਼ਮੀਰ ਵਾਲੀ ਗੱਲ ਵੀ ਮੈਂ ਤੁਹਾਨੂੰ ਦੱਸ ਰਿਹਾ ਸੀ ਹਨਾ, ਵੀ ਕਸ਼ਮੀਰ ਤਾਂ ਇੰਡੀਆ ਦੇ ਵਿੱਚ ਆ, ਆਪਾਂ ਕਹਿੰਦੇ ਨੇ ਅਫਗਾਨਿਸਤਾਨ ਖਤਰਨਾਕ ਆ ਜੀ, ਪਰ ਕਸ਼ਮੀਰ ਤਾਂ ਇੰਡੀਆ ਦੇ ਵਿੱਚ ਆ। ਇਹ ਤਾਂ ਕਦੋਂ ਕੀ ਹੋ ਜਾਏ ਕੋਈ ਭਰੋਸਾ ਨਹੀਂ। ਇਹ ਤਾਂ ਤੁਸੀਂ ਆਪਦੇ ਰਿਸਕ ਤੇ ਜਾਣਾ ਜਿੱਥੇ ਜਾਣਾ, ਠੀਕ ਆ। ਇਹ ਅਫਗਾਨਿਸਤਾਨ ਦੇ ਵਿੱਚ ਹੁਣ ਦੀ ਟਾਈਮ ਸ਼ਾਂਤੀ ਆ, ਨਹੀਂ ਪਤਾ 5 ਮਿੰਟ ਬਾਅਦ ਇੱਥੇ ਇਹੋ ਜਿਹਾ ਭਸੂੜੀ ਪੈ ਜੇ ਵੀ ਕਰਫਿਊ ਲੱਗ ਜੇ ਦੇਸ਼ 'ਚ। ਤਾਂ ਇਸ ਕਰਕੇ ਇਹ ਆਪਦੇ ਰਿਸਕ ਤੇ ਹੀ ਘੁੰਮਣੀਆਂ ਪੈਂਦੀਆਂ ਨੇ ਚੀਜ਼ਾਂ। ਖਤਰਾ ਖੁਤਰਾ ਤੁਹਾਨੂੰ ਕਿਤੇ ਵੀ ਹੋ ਸਕਦਾ ਪੂਰੀ ਦੁਨੀਆ ਦੇ ਵਿੱਚ, ਸੇਫ ਕੁਝ ਵੀ ਨਹੀਂ ਹੈ। ਆਹ ਵੱਡਾ ਬਾਜ਼ਾਰ ਹੈ ਜੀ ਇੱਥੋਂ ਦਾ। इस चौक का क्या नाम है? कौन सा चौक है? ਅੱਛਾ, ਉਹ ਸਾਹਮਣੇ ਹਰੀ ਜਿਹੀ ਗੱਡੀ ਖੜ੍ਹੀ ਆ ਤਾਲਿਬਾਨ ਵਾਲਿਆਂ ਦੀ।
मैंने गुरुद्वारा जाना है, धर्मशाल जाना है मैंने। ਹਾਂ, ਆਹ ਭਈ ਇੱਥੋਂ ਦਾ ਬਾਜ਼ਾਰ ਆ, ਸਭ ਤੋਂ ਜਿਹੜਾ ਵੱਡਾ ਬਾਜ਼ਾਰ ਇਹੀ ਆ। ਦੇਖੋ, ਲਾਈਨ ਬਣਾਈ ਖੜ੍ਹੇ ਨੇ ਇੱਥੇ ਰਿਕਸ਼ੇ ਦਿੱਲੀ ਵਾਂਗੂ। ਜੀ, ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਪਹੁੰਚ ਗਏ ਹਾਂ ਜੀ। ਉਹ ਸਾਹਮਣੇ ਇੱਕ ਚੌਂਕ ਆ, ਉਹਨੂੰ ਧਰਮਸ਼ਾਲ ਚੌਂਕ ਕਿਹਾ ਜਾਂਦਾ। ਤੇ धर्मशाल चौक है वो? अच्छा, ठीक है। ये धर्मशाल है? ਠੀਕ ਹੈ। ਤੇ ਉਹ ਸਾਹਮਣੇ ਚੌਂਕ ਆ ਜੀ, ਧਰਮਸ਼ਾਲ ਚੌਂਕ ਇਹਨੂੰ ਕਿਹਾ ਜਾਂਦਾ। ਚਲੋ ਆਪਾਂ ਗੁਰਦੁਆਰੇ ਲੈ ਕੇ ਚੱਲਦੇ ਆਂ, ਦੇਖਦੇ ਆਂ ਅੰਦਰ ਜਾਣ ਦਿੰਦੇ ਨੇ ਕਿ ਨਹੀਂ ਜਾਣ ਦਿੰਦੇ। ਵੈਸੇ ਤਾਂ ਮੇਰੇ ਕੋਲ ਨੰਬਰ ਹੈਗੇ ਆ ਪ੍ਰਧਾਨ ਸਾਹਿਬ ਦਾ, ਪਰ ਫਿਰ ਵੀ ਆਪਾਂ ਇੱਕ ਵਾਰੀ ਪੁੱਛ ਕੇ ਫੇਰ ਜਾਵਾਂਗੇ ਅੰਦਰ। ਇੱਧਰ ਦੇਖੋ, ਸਾਹਮਣੇ ਬੋਰਡ ਲੱਗਿਆ ਹੋਇਆ ਜੀ, ਇਤਿਹਾਸਿਕ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ, ਜਲਾਲਾਬਾਦ, ਅਫਗਾਨਿਸਤਾਨ। ਆਹ ਸਾਰੀਆਂ ਕੰਧਾਂ ਗੁਰੂ ਘਰ ਦੀਆਂ ਹੀ ਨੇ ਤੇ ਆਹ ਇੱਥੋਂ ਦਾ ਨੇੜੇ ਤੇੜੇ ਦਾ ਬਾਜ਼ਾਰ ਆ। ਸਾਹਮਣੇ ਮੇਨ ਐਂਟਰੀ ਹੈ ਜੀ, ਤੇ ਜਿਹੜਾ ਗੇਟ ਦੇਖ ਰਹੇ ਹੋ ਤੁਸੀਂ ਨੀਲੇ ਰੰਗ ਦਾ, ਉਹ ਬੁਲਟ ਪ੍ਰੂਫ ਗੇਟ ਆ। ਇੱਧਰਲੇ ਪਾਸੇ ਕੁਝ ਕਮਰੇ ਬਣੇ ਹੋਏ ਨੇ ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਦੇ। ਉੱਪਰ ਲਿਖਿਆ ਹੋਇਆ ਧੰਨ ਗੁਰੂ ਨਾਨਕ ਦੇਵ ਜੀ। ਇਹ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸਿਕ ਸਥਾਨ ਆ। ਗੁਰੂ ਨਾਨਕ ਸਾਹਿਬ ਜੀ ਨੇ ਆਪ ਇੱਥੇ ਚਰਨ ਪਾਏ ਨੇ ਤੇ ਦਰਬਾਰ ਸਾਹਿਬ ਦੇ ਅੰਦਰ ਇੱਕ ਖੂਹ ਵੀ ਆ ਜੀ, ਜਿਹੜਾ ਇਤਿਹਾਸ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜਦਾ। ਤੇ ਜਿਹੜਾ ਆਹ ਬੋਰਡ ਲੱਗਿਆ ਹੋਇਆ, ਇਹ ਸਾਰਿਆਂ ਤੋਂ ਪੁਰਾਣਾ ਬੋਰਡ ਆ, ਬਾਕੀ ਸਾਰੇ ਨਵੇਂ ਲਿਖੇ ਹੋਏ ਨੇ। ਇਹਦੇ ਉੱਪਰ ਲਿਖਿਆ ਹੋਇਆ ਇਤਿਹਾਸਿਕ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ, ਜਲਾਲਾਬਾਦ, ਅਫਗਾਨਿਸਤਾਨ। ਸਾਹਮਣੇ ਬੋਰਡ ਲੱਗਿਆ ਹੋਇਆ ਜੀ, ਬੋਰਡ ਤੇ ਲਿਖਿਆ ਹੋਇਆ ਬਾਬਾ ਕਬੀਰ ਜੀ ਗੌਰਮੈਂਟ ਪਬਲਿਕ ਸਕੂਲ ਜਲਾਲਾਬਾਦ। ਲੱਗਦਾ ਵੀ ਜਿਹੜੇ ਆਹ ਵਾਲੇ ਕਮਰੇ ਨੇ ਜੀ, ਇਹ ਸਕੂਲ ਦੇ ਕਮਰੇ ਵੀ ਹੋਣਗੇ, ਕਿਉਂਕਿ ਇਹਨਾਂ ਗੁਰੂ ਘਰਾਂ ਦਾ ਇਤਿਹਾਸ ਜਾਂ ਇੱਥੋਂ ਦੀ ਹਿਸਟਰੀ ਕਿਤੇ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ। ਮਸਾਂ ਹੀ ਕੋਈ ਇੱਕ ਅੱਧੀ ਕਿਤਾਬ ਦੇ ਵਿੱਚ ਲਿਖੀ ਹੋਵੇ ਤਾਂ ਕੀ ਕਹਿਣਾ, ਪਰ ਉਹ ਕਿਤਾਬ ਜਾਂ ਕਿਸੇ ਹੋਰ ਥਾਂ ਦੇ ਉੱਤੇ ਮੈਨੂੰ ਹਿਸਟਰੀ ਬਾਰੇ ਨਹੀਂ ਪਤਾ ਲੱਗਿਆ। ਇੰਨਾ ਜ਼ਰੂਰ ਪਤਾ ਹੈ ਗੁਰੂ ਨਾਨਕ ਸਾਹਿਬ ਜਦੋਂ ਅਰਬ ਦੇਸ਼ਾਂ ਦੀ ਯਾਤਰਾ ਕਰਕੇ ਵਾਪਸ ਜਾ ਰਹੇ ਸੀ ਤਾਂ ਅਫਗਾਨਿਸਤਾਨ ਹੋ ਕੇ ਗਏ ਨੇ ਤੇ ਇਹ ਜਗ੍ਹਾ ਦੇ ਉੱਤੇ ਵੀ ਉਹਨਾਂ ਨੇ ਚਰਨ ਪਾਏ ਨੇ। ਅੰਦਰ ਖੂਹ ਆ ਜੀ, ਤੇ ਉਹਦੇ ਖੂਹ ਸਾਹਿਬ ਦੇ ਵੀ ਆਪਾਂ ਦਰਸ਼ਨ ਕਰਾਂਗੇ। ਉਹ ਖੂਹ ਫਿਲਹਾਲ ਹਜੇ ਥੱਲੇ ਆ, ਉਹਦੇ ਉੱਪਰ ਦਰਬਾਰ ਸਾਹਿਬ ਬਣਾਇਆ ਗਿਆ। ਹੁਣ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਜੀ ਦਰਬਾਰ ਸਾਹਿਬ ਦੇ। ਤੁਸੀਂ ਦੇਖੋ ਵੀ ਕਿੱਡਾ ਵੱਡਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਕਿੰਨੀ ਸੰਗਤ ਇੱਥੇ ਮਤਲਬ ਆਉਂਦੀ ਹੋਣੀ। ਉੱਪਰਲੇ ਪਾਸੇ ਵੀ ਬਹਿਣ ਵਾਸਤੇ ਬਣਿਆ ਹੋਇਆ। ਵਾਹਿਗੁਰੂ। ਤੇ ਆਹ ਥਾਂ ਦੇ ਉੱਤੇ ਆ ਜੀ ਗੁਰੂ ਨਾਨਕ ਸਾਹਿਬ ਜੀ ਦਾ ਉਹ ਖੂਹ। ਆਹ ਦੇਖੋ, ਇਤਿਹਾਸਿਕ ਇਹ ਉਹ ਪਵਿੱਤਰ ਖੂਹ ਜਿਸ ਪਾਸ ਬੈਠ ਕੇ ਗੁਰੂ ਨਾਨਕ ਸਾਹਿਬ ਜੀ ਤਪ ਕਰਦੇ ਹੋਣਗੇ। ਇੱਥੇ ਦੇਖੋ ਲਿਖਿਆ ਹੋਇਆ ਬਰਾਬਰ। ਵਾਹਿਗੁਰੂ। ਤਾਂ ਮਤਲਬ ਜਿਹੜੀ ਇਹ ਥਾਂ ਨਾ, ਇਹਦੇ ਥੱਲੇ ਇਸ ਟਾਈਮ ਖੂਹ ਆ ਤੇ ਉੱਪਰਲੇ ਪਾਸੇ ਦਰਬਾਰ ਸਾਹਿਬ ਬਣਾ ਦਿੱਤਾ ਗਿਆ। ਵਾਹਿਗੁਰੂ।
ਪਰ ਇੱਕ ਕੰਮ ਹੋਰ ਬਹੁਤ ਸੋਹਣਾ ਹੋ ਗਿਆ ਵੀ ਜਿਹੜਾ ਆਪਾਂ ਹੋਟਲ ਲਿਆ ਹੋਇਆ ਸੀ 2500 ਦਾ, 2000 ਦਾ, ਤੇ ਜਦੋਂ ਮੈਂ ਇੱਥੇ ਆਇਆ ਦਰਸ਼ਨ ਕਰਨ ਵਾਸਤੇ, ਸਰਦਾਰ ਸਾਹਿਬ ਮਿਲੇ ਨੇ, ਉਹਨਾਂ ਨੇ ਕਿਹਾ ਵੀ ਤੁਹਾਨੂੰ ਗੁਰੂ ਘਰ ਦੇ ਵਿੱਚ ਵੀ ਰਹਿਣ ਨੂੰ ਕਮਰਾ ਮਿਲ ਸਕਦਾ। ਤੇ ਮੈਂ ਫੇਰ ਦੁਬਾਰੇ ਪ੍ਰਧਾਨ ਸਾਹਿਬ ਨੂੰ ਫੋਨ ਲਾ ਕੇ ਇਹਨਾਂ ਦੀ ਗੱਲ ਕਰਾਈ ਤੇ ਉਹਨਾਂ ਨੇ ਕਿਹਾ ਵੀ ਠੀਕ ਹੈ ਭਾਈ, ਇਹਨਾਂ ਨੂੰ ਕਮਰਾ ਦੇ ਦਿਓ ਗੁਰੂ ਘਰ 'ਚ ਰਹਿਣ ਵਾਸਤੇ। ਤੇ ਅੱਜ ਆਪਾਂ ਉਸੇ ਗੁਰੂ ਘਰ ਦੇ ਵਿੱਚ ਰੁਕਾਂਗੇ। ਇਤਿਹਾਸਿਕ ਗੁਰੂ ਘਰ ਆ ਜੀ ਗੁਰੂ ਨਾਨਕ ਸਾਹਿਬ ਜੀ ਦਾ। ਹੁਣ ਸਭ ਤੋਂ ਪਹਿਲਾਂ ਵਾਲਾ ਕੰਮ ਆਪਣਾ ਇਹ ਹੈ ਵੀ ਕੁਝ ਖਾਣ ਪੀਣ ਦਾ ਦੇਖੀਏ, ਉਸ ਤੋਂ ਬਾਅਦ ਆਪਾਂ ਕਰੰਸੀ ਐਕਸਚੇਂਜ ਕਰਾਵਾਂਗੇ ਤੇ ਹੋਟਲ ਦੇ ਵਿੱਚੋਂ ਸਮਾਨ ਚੱਕ ਕੇ ਲਿਆਵਾਂਗੇ। ਆਪਾਂ 12 ਵਜੇ ਤੋਂ ਪਹਿਲਾਂ ਪਹਿਲਾਂ ਹੋਟਲ ਖਾਲੀ ਕਰਨਾ। ਬਸ ਜੀ ਬਸ, ਸ਼ੁਕਰੀਆ। ਹਾਂ, ਮੰਨਨਾ। ਤੇ ਕਰੰਸੀ ਐਕਸਚੇਂਜ ਕਰਨ ਵਾਲੇ ਬੰਦੇ ਵੀ ਇੱਥੇ ਬੈਠੇ ਨੇ ਯਾਰ। भाई, क्या रेट मिलेगा यूएस डॉलर का?
डॉलर तो वाले हो।
हैं?
डॉलर।
डॉलर, हाँ।
अफगानी?
यूएस डॉलर, अफगानी तो रुपीज़ है ना।
हाँ, वो जरा।
हाँ, अफगानी चाहिए, अफगानी। कितने दोगे? उर्दू, हिंदी?
क्या बात है?
ਕਰੰਸੀ ਐਕਸਚੇਂਜ करवानी है, करेंसी।
क्या चाहिए?
हैं?
क्या चाहिए?
अफगानी रुपीस चाहिए।
अफगानी रुपए غواړي। कितना चाहिए?
$1 is 71 Afghanis.
$1 is equal to 71 Afghani. हैं?
3500 आएगा, 3500।
3500?
हाँ।
यार, वहाँ पे काबुल में रेट ज़्यादा दे रहे थे।
काबुल के रेट ज़्यादा
तो यहाँ पे कम है रेट?
10 रुपये फर्क होगा।
10 रुपए फर्क।
मुझे बताओ, क्या बात है भाई?
ਕਰੰਸੀ ਐਕਸਚੇਂਜ करवानी थी।
क्या हिंदी है?
अपने dollar, US dollar.
US dollar دی، دغه دی۔ څو؟ دغه دی، هندوستان دغه US دی۔ हिंदी जो है ना, बड़ी सराफी है, उधर चले जाओ।
कहाँ पे?
ये जो चौक है ना, सीधा चलना है, उधर तलाशी चौक बोलते हैं।
अच्छा। तलाशी चौक कितना दूर है यहाँ से?
5-6 मिनट।
हैं? अच्छा जी।
चोरी, चोरी।
चोरी कर लेंगे वहाँ पे?
नहीं, कोई चोरी नहीं कर रहे।
हाँ।
कोई बात नहीं।
कोई बात नहीं है।
कोई बात नहीं है।
चले जाओ।
चोरी भी करने के लिए बनी है?
नहीं, नहीं चोरी करेंगे।
अगर चोर चोरी नहीं करेंगे तो क्या करेंगे? अच्छा, वहाँ पे जाऊँ?
हाँ, ये तो जो सड़क है ना, उसे सीधा चले जाना, उधर ज़्यादा सराफ लगे।
हाँ। चलो ठीक है।
5 ਮਿੰਟ ਦੂਰ ਹੈ।
ਚਲੋ ਠੀਕ ਹੈ। ਬਾਕੀ ਆਹ ਦੇਖੋ ਭਾਈ ਯਾਰ, ਇੱਥੇ ਨਾ ਇਕੱਠ ਬਾਹਲਾ ਹੋ ਜਾਂਦਾ। ਆਹ ਦੇਖੋ, ਇਹ ਆਹ ਦੇਖ।
आप हिंदुस्तान से आ चुके हैं?
हाँ जी, हाँ, मैं हिंदुस्तान से।
हम दोनों को ठीक सुना।
ਆਹ ਦੇਖੋ, YouTube पे चैनल है जी। हाँ जी, हाँ।
हिंदुस्तान बहुत अच्छा मुल्क है।
हाँ, शुक्रिया, शुक्रिया, thank you. Okay जी, ठीक है। तलाशी चौक।
लोग भी अच्छे हैं।
लोग भी अच्छे हैं जी, बिल्कुल अच्छे हैं।
इंसान भी अच्छे हैं, लोग भी अच्छे हैं।
ਹਾਂ, ਤੇ ਇੱਥੇ ਤਾਂ ਯਾਰ ਤੁਸੀਂ 2 ਮਿੰਟ ਖੜੋ ਸਹੀ, ਤੁਹਾਨੂੰ ਘੇਰਾ ਪਾ ਲੈਂਦੇ ਨੇ ਪਤੰਦਰ। ਨਾ ਤਾਂ ਪਤਾ ਲੱਗਣ ਦਿੰਦੇ ਨੇ ਵੀ ਕੀ ਰੇਟ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਤੇ ਨਾ ਕੋਈ ਗੱਲ ਕਰਨ ਦਿੰਦੇ ਨੇ। ਬਸ ਮੈਨੂੰ ਐਂ ਪੁੱਛੀ ਜਾਣਗੇ, ਤੂੰ ਕਿੱਥੋਂ ਆਇਆ? ਤੇ ਜਦੋਂ ਮੈਂ ਦੱਸਦਾ ਮੈਂ ਇੰਡੀਆ ਤੋਂ ਆਇਆ, ਫਿਰ ਕਹਿਣਗੇ, कहाँ पे?
जाऊँ मैं साथ आपकी?
सराफी में?
हाँ।
कितना दूर है यहाँ से?
5 मिनट दूर है।
चलते हैं।
ठीक है।
आपके पास काम नहीं?
जाऊंगा।
हाँ, कोई और काम तो नहीं आपको जरूरी?
बहुत अच्छा मुल्क है और लोग भी बहुत अच्छे।
आपको कोई जरूरी काम तो नहीं है और?
नहीं, नहीं है।
अच्छा, ठीक है।
आपके साथ जाऊंगा।
चलो ठीक है। भाई कहना सराफी चौक में चोरी चकारी कर लेते हैं लोग।
नहीं, चोर मोर नहीं है इधर।
अच्छा, चोर वोर नहीं है।
हाँ, चोर यहाँ पे नहीं है।
अच्छा, यहाँ पे कम है।
इस्लामी इमारत का हुकूमत है।
हाँ, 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 हाँ।
चोर मोर यहाँ पे नहीं है।
चलो ठीक है।
भाग गई है।
भाग गए हैं।
ये चौक है मुखाबरात।
ਮੁਖਾਬਰਾਤ।
मुखाबरात चौक।
ਮੁਖਾਬਰਾਤ ਚੌਂਕ ਆ ਭਾਈ ਇਹ।
नंगरहार सिटी।
ਹਾਂ।
जलालाबाद।
ਆ ਦੇਖੋ ਇੱਤਰ ਇੱਥੇ, यहाँ पे इत्र बड़ा बेचते हैं, है ना लोग?
हाँ।
ਆ ਭਾਈ ਦੁਕਾਨਾਂ ਨੇ ਘੜੀਆਂ ਵਾਲੀਆਂ। ਬਹੁਤ ਵੱਡਾ ਬਾਜ਼ਾਰ ਹੈ ਯਾਰ ਇਹ। ਆਹ ਦੇਖੋ, ਇੱਧਰਲੇ ਪਾਸੇ ਬੂਟ ਬਾਟ ਵਿਕੀ ਜਾਂਦੇ ਨੇ, ਜਿਵੇਂ ਬਾਈ ਦੀ ਮਾਰਕੀਟ ਨਹੀਂ ਹੁੰਦੀ, ਉਵੇਂ ਦਾ ਹਿਸਾਬ ਕਿਤਾਬ ਆ। ਆਹ ਸਾਰੇ ਭਾਈ ਇੱਧਰ ਜਵੈਲਰੀ ਵਾਲੀਆਂ ਨੇ। यहाँ पे सोना सस्ता है? क्या रेट है यहाँ पे सोने का, गोल्ड का रेट?
50,000, 58,000, 55,000।
एक तोले का? 1 ਤੋਲਾ। ਅੱਛਾ ਜੀ, 50-60 ਹਜ਼ਾਰ ਰੁਪਏ ਬਾਈ ਕਹਿ ਰਹੇ ਨੇ। कितने कैरेट का?
जी?
कितना कैरेट?
रेट तोला?
कैरेट, कैरेट क्वालिटी उसकी।
क्वालिटी?
हाँ।
अच्छा क्वालिटी।
ਅੱਛਾ ਕੁਆਲਿਟੀ। ਅੱਛਾ, ਬਾਈ ਨੂੰ ਫਿਰ ਕੈਰਟ ਦਾ ਹਿਸਾਬ ਨਹੀਂ ਹੋਣਾ, ਜਿਵੇਂ ਆਪਣੇ ਚੱਲਦਾ ਅੱਜ ਦੀ ਡੇਟ ਦੇ ਵਿੱਚ इंडिया में 1 लाख के पार हो चुका है।
अच्छा।
हाँ, गोल्ड। हाँ, ठीक है जी, कैसे हो? ठीक हो?
काफी ले।
नहीं नहीं, thank you, ਤਸ਼ੱਕੁਰ। ਹਾਂ ਹਾਂ।
आओ, मेरे साथ आओ।
ਚਲੋ ਚਲੋ। ਇਹ ਅਸਲ ਦੇ ਵਿੱਚ ਬਾਈ ਦਾ ਨਾਮ ਹੈਗਾ ਜੀ ਬਿਲਾਲ ਤੇ ਇਹ ਹੈਗੇ ਨੇ ਟੇਲਰ। ਬਾਈ ਕਹਿੰਦਾ ਵੀ ਮੈਂ ਆਪਦੇ ਘਰੇ ਚੱਲਿਆ ਸੀ ਤੇ ਇਹਨਾਂ ਨੇ ਮੈਨੂੰ ਦੇਖਿਆ ਰਾਹ ਦੇ ਵਿੱਚ, ਕਹਿੰਦਾ ਵੀ ਮੈਨੂੰ ਇੱਛਾ ਜਾਗੀ ਵੀ ਮੈਂ ਬਾਈ ਨੂੰ ਮਿਲ ਕੇ ਆਉਣਾ। ਫਿਰ ਇਹ ਮੈਨੂੰ ਮਿਲਣ ਆ ਗਏ। ਹੁਣ ਇਹਨਾਂ ਕੋਲ ਟਾਈਮ ਹੈਗਾ ਸੀ, ਕਹਿੰਦਾ ਚੱਲ ਮੈਂ ਤੇਰੇ ਨਾਲ ਬਾਜ਼ਾਰ ਘੁੰਮਦਾ। ਤਾਂ ਅਫਗਾਨਿਸਤਾਨ ਚ ਆ ਕੇ ਤੁਸੀਂ ਇਕੱਲੇ ਇਕੱਲੇ ਫੀਲ ਨਹੀਂ ਕਰੋਗੇ। ਤੁਸੀਂ 2-4 ਮਿੰਟ ਕਿਤੇ ਖੜੋ, ਕੋਈ ਨਾ ਕੋਈ ਤੁਹਾਨੂੰ ਇਹੋ ਜਿਹਾ ਬੰਦਾ ਮਿਲ ਜੂਗਾ ਜਿਹੜਾ ਕਹੂਗਾ ਵੀ ਚੱਲ ਕਿੱਥੇ ਚੱਲਣਾ, ਮੈਂ ਤੇਰੇ ਨਾਲ ਹੀ ਚੱਲਦਾ। ਤਾਂ मैं आपके बारे में बता रहा था।
अच्छा।
हाँ, मैं कहा बिलाल भाई का नाम है और स्पेशल मेरे लिए इन्होंने टाइम निकाला, ये अपने घर जा रहे थे अभी।
कोई बात नहीं है यार।
हाँ।
आप तो हमारा मेहमान है।
वैसे ये आप टेलर का काम करते हो, है ना? तो ये अफगानी जो कुर्ता पजामा है आपका, वो आप सिलते हो, हैं?
कमीज, सलवार और वास्कट सी रहा।
ਅੱਛਾ, ਕਮੀਜ਼, ਸਲਵਾਰ ਤੇ ਬਾਸਕਟ ਸੀ ਰਿਹਾ। ਮੈਂ ਸਲਵਾਰ ਬੋਲਣ ਲੱਗੇ ਘੋਲ ਕਰੀ ਜਾਂਦਾ ਸੀ, ਪਰ ਬਾਈ ਨੇ ਆਪ ਹੀ ਬੋਲਤਾ। इसको कमीज सलवार बोलते हैं, है ना?
हाँ, कमीज।
ਠੀਕ ਹੈ। ਤੇ ਆਹ ਬਾਸਕਟ ਕਹਿੰਦੇ ਮੈਂ ਇਹਦਾ ਕਾਰੀਗਰ ਹਾਂ। ਆਹ ਦੇਖੋ ਭਾਈ, ਇੱਥੇ ਮੋਬਾਈਲਾਂ ਵਾਲੀਆਂ ਦੁਕਾਨਾਂ ਦਕੂਨਾਂ ਨੇ। ਆਹ ਦੇਖੋ ਯਾਰ, ਇੱਥੇ ਦਾਤਣਾਂ ਵੀ ਵਿਕੀ ਜਾਂਦੀਆਂ ਨੇ ਆਹ ਸਾਰੀਆਂ। ये कौन सी दातुन है? कौन सा पेड़ की दातुन है ये? दांत में करने वाली है ना?
हाँ, دا کم کم ہونے والا جی دا۔
پاکستانی مسواک دی، کراچی والا۔
کراچی والا، یہ کراچی والی ہے۔
अच्छा, नहीं, पेड़ कौन सा होता है जिसकी दातुन है ये?
وہ کومې ونې دی؟
کراچۍ نه راځي۔
मुझे पता नहीं वो कराची से आया कि।
ਅੱਛਾ, ਬਾਈ ਕਹਿੰਦੇ ਕਰਾਚੀ ਤੋਂ ਆਈ ਹੋਈ ਆ ਦਾਤਣ, ਪਰ ਇਹਦਾ ਨਾਂ ਨਹੀਂ ਪਤਾ ਕਹਿੰਦੇ। ਆਹ ਸੱਕ ਵਰਗਾ ਹੁੰਦਾ ਜਿਹੜਾ ਆਪਾਂ ਪੁਰਾਣੇ ਕਰਦੇ ਹੁੰਦੇ ਸੀ, ਕਿੱਕਰ ਦਾ। ਹਾਂ, ਦੰਦਾਸਾ, जिससे लाल लाल हो जाता है ना।
ये कुनड़ से आती है।
कुन्नड़ से आता है, ਠੀਕ ਹੈ।
ਦੰਦਾਸਾ ਕੁਨੜ।
ਆਹ ਦੰਦਾਸਾ ਭਾਈ ਅਸੀਂ ਛੋਟੇ ਹੁੰਦੇ ਕਰਦੇ ਹੁੰਦੇ ਸੀ, ਹੁਣ ਤਾਂ ਚਲੋ ਬੁਰਸ਼ ਬਰਸ਼ ਬਾਹਲੇ ਚੱਲ ਪਏ। ਇਹਨੂੰ ਤੁਸੀਂ ਕਰਦੇ ਹੋ, ਸਾਡੇ ਸਾਰੇ ਬੁੱਲ੍ਹ ਬੱਲ ਲਾਲ ਹੋ ਜਾਂਦੇ ਨੇ। ਆਪਣੇ ਤਾਂ ਇੰਡੀਆ 'ਚ ਹੁਣ ਦੇਖਣ ਨੂੰ ਨਹੀਂ ਮਿਲਦਾ ਇਹ। ਠੀਕ ਹੈ ਜੀ। ਬਾਈ ਕਹਿੰਦਾ ਵੀ ਦਰਖਤ ਦਾ ਮੈਨੂੰ ਪਤਾ ਨਹੀਂ ਕਿਹੜੇ ਕਿਹੜੇ ਦਾਤਣ ਦੇ ਦਰਖਤ ਨੇ ਇਹ, ਕਹਿੰਦਾ ਪਰ ਕਰਾਚੀ ਤੋਂ ਆਉਂਦੀਆਂ ਨੇ। ਆ ਇੱਥੇ ਸਾਰੀਆਂ ਦੁਕਾਨਾਂ ਹੈਗੀਆਂ ਨੇ ਕਰੰਸੀ ਐਕਸਚੇਂਜ ਵਾਲੀਆਂ। ਇਹਨੂੰ ਤਲਾਸ਼ੀ, ਵਧੀਆ ਜੀ ਵਧੀਆ। ਤੇ ਇਹਨੂੰ ਤਲਾਸ਼ੀ ਬਾਜ਼ਾਰ ਕਿਹਾ ਜਾਂਦਾ। ਤੇ ਇੱਥੇ ਬਾਈ ਕਹਿੰਦਾ ਵੀ ਤੁਹਾਡੀ ਕਰੰਸੀ ਐਕਸਚੇਂਜ ਕਰਵਾ ਦਾਂਗੇ। ਇੱਥੇ ਸਾਰੇ ਇਹੀ ਬਹਿੰਦੇ ਨੇ, ਸਰਾਫੀ ਕਿਹਾ ਜਾਂਦਾ ਇਹਨੂੰ, ਸਰਾਫੀ, ਜਿਹੜੇ ਆ ਕਰੰਸੀ ਐਕਸਚੇਂਜ ਕਰਦੇ ਨੇ। यार, नया नया नोट मिलेगा कहीं पे?
अलहाज गुलाम दस्तगीर सराफी।
ਅੱਛਾ।
नंगरहार।
ਹਾਂ, ਫੁੱਲ ਦੁਕਾਨਾਂ ਨੇ ਭਾਈ ਇੱਥੇ, ਕਿਉਂਕਿ ਇੱਥੋਂ ਨਾ ਲੋਕ ਪਾਕਿਸਤਾਨ ਨੂੰ ਜਾਂਦੇ ਨੇ ਤੇ ਪਾਕਿਸਤਾਨ ਤੋਂ ਜਦੋਂ ਲੋਕ ਇੱਧਰ ਨੂੰ ਆਉਂਦੇ ਨੇ, ਫਿਰ ਉਦੋਂ ਇੱਥੇ ਕਰੰਸੀ ਐਕਸਚੇਂਜ ਕਰਾ ਲੈਂਦੇ ਨੇ। ਆ ਵਧੀਆ ਵਧੀਆ ਦੁਕਾਨਾਂ ਨੇ ਇੱਥੇ। ਆਹ ਦੇਖੋ। ਸਲਾਮ ਵਾਲੇਕੁਮ।
ये मेरा दोस्त है, बहुत अच्छा इंसान है।
अच्छा, ठीक है, ठीक है।
सराफी भी बहुत ज्यादा है।
हाँ।
लेकिन इसके पास लाया।
ठीक है, वो थोड़ा एक्सचेंज करना था डॉलर। ਬਾਜ਼ਾਰ ਯਾਰ ਇੱਥੇ ਬਹੁਤ, जलालाबाद का सबसे बड़ा बाजार होगा ये वाला, है ना?
ये सबसे बड़ा।
ਹਾਂ, ਬਾਸਕਟਾਂ ਬਾਸਕਟਾਂ, ਚਾਹੇ ਗਰਮੀ ਹੈ ਚਾਹੇ ਸਰਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਇਹਨਾਂ ਨੇ ਪਾ ਕੇ ਰੱਖਣੀਆਂ ਨੇ।
ये कूचा रंगरेजा है।
ਕੂਚਾ ਰੰਗਰੇਜ਼ਾ।
नहीं, कैमरा है।
ਆ ਕੈਮਰਾ ਹੈ ਯਾਰ, ਕੈਮਰਾ। ਬਾਈ ਯਾਰ ਪੂਰਾ ਇਕੱਠ ਕਰ ਲੈਂਦੇ ਨੇ, ਆ ਦੇਖੋ। ਚਲੋ ਜੀ, ਠੀਕ। <coughs> कैसे हो? ठीक हो? हाँ, ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ, ਹਾਂਜੀ। ਓਕੇ। ਬਾਈ ਪੂਰਾ ਇਕੱਠ ਕਰ ਲੈਂਦੇ ਨੇ, ਜਮੀ ਨਹੀਂ ਜਾਣ ਦਿੰਦੇ। ਚਲੋ, ਬਸ ਬਸ ਪੈਦਲ। ਲੈ ਬਾਈ। ਓਏ ਹੋਏ ਹੋਏ, ਚੱਲ ਓ ਸੇਵਕਾ। ਉਹ ਬਹੁਤ ਔਖਾ ਬਾਈ ਮੈਨੇਜ ਕਰਨਾ, ਸਹੁੰ ਲੱਗੇ। ਤੁਹਾਨੂੰ ਥਾਂ ਹੀ ਨਹੀਂ ਦਿੰਦੇ, ਰਾਹ ਹੀ ਨਹੀਂ ਦਿੰਦੇ ਜਾਣ ਵਾਸਤੇ। ਫੋਨ ਕੱਢ ਲੈਂਦੇ ਨੇ ਬਈ ਆ ਜਾਓ, ਪਿਆਰ ਕਰਦੇ ਨੇ, ਮੈਂ ਮੰਨਦਾ, ਪਰ ਜਿਹੜੀ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣੀ ਹੁੰਦੀ ਆ, ਉਹ ਫਿਰ ਵੀਡੀਓ ਉਨੀ ਰੀਚ ਦੇ ਨਾਲ ਬਣਦੀ ਨਹੀਂ। ਫਿਰ ਉਹ ਮੈਨੂੰ ਬੁਲਾਈ ਜਾਣਗੇ, ਮੈਂ ਤੁਹਾਨੂੰ ਆਪਦੀ ਗੱਲ ਦੱਸੀ ਜਾਂਦਾ ਹੁੰਦਾ, ਉਹ ਸਾਰਾ ਕੰਮ ਫਿਰ ਉਲਝ ਜਾਂਦਾ। ਤੇ ਹੁਣ ਇੱਥੋਂ ਆਪਾਂ ਥੋੜ੍ਹਾ ਜਿਹਾ ਤੁਰ ਕੇ ਜਾਵਾਂਗੇ ਤੇ ਨਾਲੇ ਬਾਜ਼ਾਰ ਦੇਖਦੇ ਜਾਵਾਂਗੇ। ਉਸ ਤੋਂ ਬਾਅਦ ਫਿਰ ਉੱਥੋਂ ਆਪਾਂ ਸਮਾਨ ਚੱਕ ਲਿਆਵਾਂਗੇ। ਗੁਰੂ ਘਰ ਦੇ ਵਿੱਚ ਆਪਾਂ ਰੁਕਾਂਗੇ ਅੱਜ ਦੀ ਰਾਤ। ਇਹ ਕੰਮ ਬਹੁਤ ਸੋਹਣਾ ਹੋ ਗਿਆ।
ਯਾਰ, ਇਹਨਾਂ ਲੋਕਾਂ ਨੇ ਇੰਨੀ ਕੁ ਜੰਗ ਦੇਖ ਲਈ ਨਾ ਯਾਰ, 50 ਸਾਲ ਵਾਂਗੂ ਜੰਗ ਚੱਲਦੀ ਰਹੀ ਆ, ਤੇ ਹੁਣ ਇਹਨਾਂ ਦਾ ਸੁਭਾਅ ਨਾ ਬਹੁਤ ਠੰਡਾ ਹੋ ਗਿਆ। ਇਹ ਕਹਿੰਦੇ ਵੀ ਸਾਨੂੰ ਕੋਈ ਮਿਲੇ ਸਹੀ ਯਾਰ, ਅਸੀਂ ਉਹਦੇ ਨਾਲ ਪਿਆਰ ਨਾਲ ਗੱਲ ਕਰੀਏ, ਉਹਦੀ ਸੇਵਾ ਕਰੀਏ, ਹੈਂ, ਉਹਨੂੰ ਆਪਦੇ ਘਰੇ ਰੱਖੀਏ, ਉਹਨੂੰ ਖਾਣ ਪੀਣ ਨੂੰ ਦਈਏ। ਤਾਂ ਇਹ ਬੰਦੇ ਮਤਲਬ ਲੜ ਲੜ ਕੇ ਅੱਕ ਗਏ ਯਾਰ। 50 ਸਾਲ ਤਾਂ ਮੈਂ ਕਹਿੰਦਾ ਜੰਗ ਕਿਤੇ ਚੱਲੀ ਨਹੀਂ ਹੋਣੀ ਪੂਰੀ ਦੁਨੀਆ ਦੇ ਵਿੱਚ। ਇੱਥੇ 30 ਸਾਲ ਪਹਿਲਾਂ ਰਸ਼ੀਆ ਲੜਦਾ ਰਿਹਾ, ਉਸ ਤੋਂ ਬਾਅਦ ਫਿਰ ਤੁਹਾਨੂੰ ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸਦਾ ਰਿਹਾ ਵੀ ਫਿਰ ਅਮਰੀਕਾ ਆ ਗਿਆ, ਤੇ ਅਮਰੀਕਾ ਨੇ ਜਦੋਂ ਇੱਥੋਂ ਬਾਹਰ ਨੂੰ ਗਿਆ, ਇੱਥੋਂ ਗਿਆ ਉਹ ਵਾਪਸ, ਉਸ ਤੋਂ ਬਾਅਦ ਇਹ ਲੋਕਾਂ ਕੋਲ ਮਾੜੀ ਜਿਹੀ ਸ਼ਾਂਤੀ ਆਈ ਆ। ਤੇ ਜਿਵੇਂ ਆਪਾਂ ਹੁਣ ਘੁੰਮ ਰਹੇ ਆ ਇੱਥੇ, ਤਾਂ ਇੱਥੇ ਐਵੇਂ ਘੁੰਮ ਨਹੀਂ ਸਕਦੇ ਸੀ ਅੱਜ ਤੋਂ 5-6 ਸਾਲ ਪਹਿਲਾਂ। ਤੇ ਤੁਸੀਂ ਜਿਹੜਾ ਅਫਗਾਨੀਸਤਾਨ ਆ ਨਾ, ਇੱਥੇ ਇੰਟਰਨੈਟ ਤੇ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਯਾਰ। ਤੁਸੀਂ ਕੋਈ ਮੈਪ ਲਾ ਕੇ ਕਿਸੇ ਜਗ੍ਹਾ ਤੇ ਜਾਣਾ, ਉਹ ਮੈਪ ਨਹੀਂ ਇੱਥੇ ਕੰਮ ਕਰਦਾ, ਕਿਉਂਕਿ ਜਗ੍ਹਾ ਉਹ ਗੂਗਲ ਮੈਪ ਤੇ ਪਾਈ ਨਹੀਂ ਹੋਈ। ਕੋਈ ਤੁਹਾਨੂੰ ਬੱਸ ਸਟੈਂਡ ਦਾ ਨਹੀਂ ਪਤਾ ਲੱਗਣਾ। ਜਿਵੇਂ ਆਪਾਂ ਬਾਕੀ ਸ਼ਹਿਰਾਂ ਦੇ ਵਿੱਚ ਜਾਂ ਬਾਕੀ ਮੁਲਕਾਂ ਦੇ ਵਿੱਚ ਮੈਪ ਤੇ ਲੱਭ ਕੇ ਨਾ ਲੋਕੇਸ਼ਨ ਮੈਂ ਤੁਰ ਕੇ ਜਾ ਵੜਦਾ ਸੀ, ਇੱਥੇ ਕੁਝ ਨਹੀਂ ਲੱਭਦਾ। ਇੱਥੇ ਮੈਨੂੰ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਵੀ ਨਹੀਂ ਲੱਭੀ ਵੀ ਗੁਰਦੁਆਰਾ ਸਾਹਿਬ ਕਿੱਥੇ ਆ। ਕੋਈ ਲੋਕੇਸ਼ਨ ਵੀ ਇਹਨਾਂ ਦੀ ਗੂਗਲ ਦੇ ਉੱਤੇ ਅਪਡੇਟ ਨਹੀਂ ਹੈਗੀ, ਕਿਉਂਕਿ ਇਹ ਲੋਕ ਯਾਰ ਬਾਹਲੇ ਪੜ੍ਹੇ ਲਿਖੇ ਨਹੀਂ ਹੈਗੇ। ਉਦੋਂ ਪਹਿਲਾਂ ਜੰਗਾਂ ਯੁੱਧਾਂ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਚੱਲਦੀ ਰਹੀ, ਇੱਥੇ ਟੂਰਿਸਟ ਨਹੀਂ ਆਉਂਦੇ ਸੀ, ਤਾਂ ਕਰਕੇ ਮੈਪ ਦੇ ਅਕੋਰਡਿੰਗ ਨਹੀਂ ਇੱਥੇ ਤੁਸੀਂ ਘੁੰਮ ਸਕਦੇ। ਤੁਹਾਨੂੰ ਲੋਕਲ ਬੰਦਿਆਂ ਦੇ ਨਾਲ ਗੱਲ ਕਰਨੀ ਪਊਗੀ, ਉਹਨਾਂ ਦੀ ਹੈਲਪ ਲੈਣੀ ਪਊਗੀ। ਠੀਕ ਆ। ਬਾਕੀ ਰਹੀ ਗੁਰੂ ਘਰਾਂ ਦੇ ਇਤਿਹਾਸ ਦੀ ਗੱਲ, ਤਾਂ ਉਹਦੇ ਬਾਰੇ ਵੀ ਆਪਾਂ ਨੂੰ ਕੋਈ ਪ੍ਰੋਪਰ ਇਨਫੋਰਮੇਸ਼ਨ ਮਿਲਦੀ ਨਹੀਂ ਹੈਗੀ, ਕਿਉਂਕਿ ਇੱਥੇ ਲੋਕਾਂ ਨੇ ਇਹਦੇ ਬਾਰੇ ਡਾਕੂਮੈਂਟਰੀਆਂ ਹੋ ਗਈਆਂ ਜਾਂ ਇਤਿਹਾਸਿਕ ਗੱਲਾਂ ਹੋ ਗਈਆਂ, ਬਹੁਤ ਘੱਟ ਲੋਕਾਂ ਨੇ ਇਹਦੇ ਬਾਰੇ ਮਤਲਬ ਦੱਸਿਆ ਜਾਂ ਲੋਕਾਂ ਕੋਲ ਇਹ ਇਨਫੋਰਮੇਸ਼ਨ ਪਹੁੰਚੀ ਨਹੀਂ ਹੈਗੀ। ਕਿਤਾਬਾਂ ਦੇ ਅਕੋਰਡਿੰਗ ਬਸ ਇੰਨਾ ਕੁ ਜ਼ਿਕਰ ਮਿਲਦਾ, ਅਫਗਾਨੀਸਤਾਨ ਦੇ ਵਿੱਚ ਇਤਿਹਾਸਿਕ ਗੁਰੂ ਘਰ ਹੈਗੇ ਨੇ, ਗੁਰੂ ਨਾਨਕ ਸਾਹਿਬ ਜੀ ਆਪਦੀ ਉਦਾਸੀ ਵੇਲੇ ਇੱਥੇ ਆਏ ਸੀ, ਪਰ ਉਹਨਾਂ ਦਾ ਮੋਟਾ-ਮੋਟਾ ਇਤਿਹਾਸ ਕੀ ਆ, ਤੁਹਾਨੂੰ ਬਹੁਤ ਡੂੰਘੀਆਂ ਕਿਤਾਬਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਹਰੇਕ ਥਾਂ ਦੇ ਉੱਤੇ ਨਾਰਮਲ ਤੁਹਾਨੂੰ ਇਹਦਾ ਪਤਾ ਨਹੀਂ ਲੱਗਣਾ ਇਤਿਹਾਸ ਦਾ। ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨੇ, ਉਹਨਾਂ ਨੇ ਜਲ ਪ੍ਰਗਟ ਕੀਤਾ। ਉਹ ਸਥਾਨ ਗੁਰਦੁਆਰਾ ਸਾਹਿਬ ਦਾ ਜਲਾਲਾਬਾਦ ਦੇ ਮੇਨ ਸੈਂਟਰ ਗੁਰੂ ਨਾਨਕ ਦਰਬਾਰ ਗੁਰੂ ਘਰ ਨੂੰ ਕਿਹਾ ਜਾਂਦਾ, ਉੱਥੇ ਬਣਿਆ ਹੋਇਆ। ਉਹ ਐਗਜ਼ੈਕਟ ਇਤਿਹਾਸਿਕ ਸਥਾਨ ਆ, ਬਸ ਓਨੀ ਕੁ ਇਨਫੋਰਮੇਸ਼ਨ ਮਿਲਦੀ ਆ, ਬਾਹਲੀ ਨਹੀਂ ਮਿਲਦੀ। ਹੁਣ ਮੈਂ ਫੇਰ ਇੱਥੇ ਪਹੁੰਚ ਗਿਆ ਤੇ ਇੱਥੇ ਹੁਣ ਮੈਨੂੰ ਪਤਾ ਨਹੀਂ ਹੈਗਾ ਵੀ ਜਾਣਾ ਕਿੱਧਰ ਨੂੰ ਆ, ਕਿਉਂਕਿ ਹੁਣ ਮੈਪ ਇੱਥੇ ਕੰਮ ਨਹੀਂ ਕਰਦਾ। ਉਹ ਸਾਹਮਣੇ ਗੱਡੀ ਜਾਂਦੀ ਆ ਤਾਲਿਬਾਨ ਵਾਲਿਆਂ ਦੀ। ਆ ਬਾਈ ਨੂੰ ਪੌਣਾ ਘੰਟਾ ਹੋ ਗਿਆ, ਮੇਰੇ ਮਗਰ ਹੀ ਫਿਰੀ ਜਾਂਦਾ ਪਤੰਦਰ। ਲਓ ਜੀ, ਆਹ ਦੇਖੋ। ਤੇ ਦੁਬਾਰੇ ਫੇਰ ਆਪਾਂ ਰਿਕਸ਼ਾ ਕਰ ਲਿਆ ਜੀ। ਬਾਈ ਕਹਿੰਦਾ ਮੈਂ 30 ਰੁਪਈਏ ਲਊਂਗਾ ਤੇ ਤੁਹਾਨੂੰ ਸਪੀਨੇ ਮਾਨੇ ਹੋਟਲ ਦਾ ਨਾਮ ਆ, ਵਾਈਟ ਹਾਊਸ, ਉੱਥੇ ਤੱਕ ਛੱਡ ਦੂੰਗਾ। ਰਾਹ ਦੇ ਵਿੱਚੋਂ ਕੁਛ ਨਾ ਕੁਛ ਖਾਣ ਪੀਣ ਨੂੰ ਮਿਲਦਾ ਹੋਇਆ ਖਾ ਪੀ ਲਵਾਂਗੇ ਤੇ ਫਿਰ ਮੈਂ ਸਮਾਨ ਚੱਕ ਕੇ ਲਿਆਉਣਾ ਯਾਰ ਆਪਦਾ।
ਪਿਛਲੇ ਪਾਸੇ ਨਾ ਇੱਕ ਚੌਂਕ ਬਣਿਆ ਹੋਇਆ, ਇਹ ਆਪਣੇ ਹੋਟਲ ਦੇ ਨੇੜੇ ਦਾ, ਸਭ ਤੋਂ ਨੇੜੇ ਦਾ ਚੌਂਕ ਆ ਆਪਣੇ ਹੋਟਲ ਦੇ। ਤੇ ਇੱਥੇ ਯਾਰ ਇੰਨੇ ਤਾਲਿਬਾਨ ਵਾਲੇ ਬੰਦੇ ਬੈਠੇ ਨੇ ਨਾ, ਮਤਲਬ ਵੀ ਇਸ ਚੌਂਕ ਵਿੱਚ ਦੀ ਲੰਘ ਕੇ ਜੇ ਕੋਈ ਇੱਧਰ ਨੂੰ ਜਾਂਦਾ ਜਾਂ ਉੱਧਰ ਨੂੰ ਜਾਂਦਾ, ਉਹਦੀ ਪੂਰੀ ਇਹ ਚੈਕਿੰਗ ਕਰਦੇ ਨੇ, ਕਿਉਂਕਿ ਇਹ ਬਹੁਤ ਵੱਡੇ ਵੱਡੇ ਹੋਟਲ ਨੇ ਜਿੱਥੇ ਮੈਂ ਰੁਕਿਆ ਹੋਇਆ। ਇੱਕ ਪਿਛਲਾ ਹੋਟਲ ਜਿੱਥੇ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਇਆ ਸੀ, ਉੱਥੇ ਆਪਾਂ ਰਹੇ ਨਹੀਂ ਹੈ, ਗੱਲ ਨਹੀਂ ਬਣੀ। ਉਸ ਤੋਂ ਬਾਅਦ ਫਿਰ ਦੂਜੇ ਹੋਟਲ 'ਚ ਆਏ, ਉੱਥੇ ਵੀ ਓਨਾ ਸੇਮ ਹੀ ਰੇਟ ਸੀ। ਤੇ ਫਿਰ ਮੈਂ ਇੱਥੇ ਹੋਟਲ 'ਚ ਰੁਕ ਗਿਆ, ਤਾਂ ਇੱਥੇ ਫੋਰਨਰ ਰੁਕਦੇ ਨੇ ਆ ਕੇ। ਮੈਂ ਚਾਹੇ ਇੰਡੀਆ ਤੋਂ ਹੀ ਆਇਆ, ਪਰ ਹੈ ਇੱਥੇ ਭਾਈ ਮੈਂ ਫੋਰਨਰ ਹੀ ਆ। ਤਾਂ ਫੋਰਨਰ ਦੀ ਸਿਕਿਉਰਿਟੀ ਵਾਸਤੇ ਇਹਨਾਂ ਨੇ ਇਸ ਹੋਟਲ ਦੇ ਆਲੇ ਦੁਆਲੇ ਘੇਰਾ ਪਾਇਆ ਹੋਇਆ। ਇਹ ਚੌਂਕ ਨੇੜੇ ਪੈਂਦਾ, ਇੱਥੇ ਸਿਕਿਉਰਿਟੀ ਬੈਠੀ ਆ। ਪਰਲੇ ਪਾਸੇ ਇੱਕ ਹੋਰ ਚੌਂਕ ਆ, ਉਹ ਨੇੜੇ ਪੈਂਦਾ, ਉੱਥੇ ਸਿਕਿਉਰਿਟੀ ਬੈਠੀ ਆ। ਕਿਉਂਕਿ ਜਦੋਂ ਟੂਰਿਸਟ ਤੇ ਹਮਲਾ ਹੋ ਜੇ, ਫਿਰ ਉਹ ਦੇਸ਼ ਸੇਫ ਹੀ ਨਹੀਂ ਮੰਨਿਆ ਜਾਂਦਾ। ਠੀਕ ਆ, ਹੁਣ ਜਿਵੇਂ ਕਸ਼ਮੀਰ ਆ, ਕਸ਼ਮੀਰ ਦੇ ਵਿੱਚ ਟੂਰਿਸਟ ਗਏ ਸੀ, 30 ਦੇ ਨੇੜੇ ਤੇੜੇ ਬੰਦੇ ਮਾਰਤੇ ਉੱਥੇ, ਤੇ 30 ਦੇ ਨੇੜੇ ਤੇੜੇ ਬੰਦੇ ਮਾਰਤੇ। ਹੁਣ ਲੋਕ ਕਸ਼ਮੀਰ ਜਾਣ ਲੱਗੇ ਡਰਨਗੇ, ਹਨਾ? ਉਵੇਂ ਹੀ ਕੰਮ ਇੱਥੇ ਆ। ਹੁਣ ਜੇ ਅਫਗਾਨੀਸਤਾਨ ਦੇ ਵਿੱਚ ਕੋਈ ਐਵੇਂ ਦੀ ਗੱਲ ਹੋ ਗਈ ਕਿਸੇ ਟੂਰਿਸਟ ਨਾਲ ਖਾਸ ਕਰਕੇ, ਤਾਂ ਟੂਰਿਸਟ ਇੱਥੇ ਆਉਣਾ ਬੰਦ ਕਰ ਦੇਣਗੇ। ਤੇ ਜਦੋਂ ਟੂਰਿਸਟਾਂ ਨੇ ਆਉਣਾ ਬੰਦ ਕਰਤਾ, ਫਿਰ ਇਹਨਾਂ ਦੀ ਇਨਕਮ ਆ ਜਿਹੜੀ ਆਮਦਨ ਆ, ਉਹ ਤੇ ਵੀ ਬਹੁਤ ਅਸਰ ਪੈਂਦਾ, ਇਕੋਨਮੀ ਵੀ ਇਹਨਾਂ ਦੀ ਡਾਊਨ ਹੁੰਦੀ ਆ। ਤੇ ਤੁਸੀਂ ਮੰਨੋਗੇ ਨਹੀਂ ਯਾਰ, ਆਹ ਦੇਖੋ ਇੱਧਰਲੇ ਪਾਸੇ ਕਿੱਡੇ ਵੱਡੇ ਵੱਡੇ ਗੇਟ ਲੱਗੇ ਹੋਏ ਨੇ ਯਾਰ, ਬਹੁਤ ਉੱਚੀਆਂ ਉੱਚੀਆਂ ਇਹਨਾਂ ਨੇ ਕੰਧਾਂ ਕੱਢੀਆਂ ਹੋਈਆਂ ਨੇ। ਚੋਰੀ ਚਕਾਰੀ ਨਹੀਂ ਇੱਥੇ ਹੈਗੀ, ਇੱਥੇ ਸਿੱਧਾ ਜਾਨ ਦਾ ਹੀ ਖਤਰਾ। ਤੇ ਜਲਾਲਾਬਾਦ ਇੱਕ ਬਹੁਤ ਵੱਡਾ ਸ਼ਹਿਰ ਆ, ਅੰਦਰਲੇ ਪਾਸੇ ਬਹੁਤ ਵੱਡੇ ਲੈਵਲ ਤੇ ਫੈਲਿਆ ਹੋਇਆ। ਤੇ ਇੱਥੇ ਜਿਹੜੇ ਮੈਂ 2018 ਦੇ ਅਟੈਕ ਦੀ ਗੱਲ ਕਰਦਾ ਸੀ ਨਾ, ਤਾਂ ਉਹ ਬੰਦੇ ਨੇ ਯਾਰ ਆਪਦੀ ਬਾਡੀ ਤੇ ਬੰਬ ਬੰਨ੍ਹ ਕੇ, ਜਿਹਨੂੰ ਸੁਸਾਈਡ ਬੰਬਰ ਆਪਾਂ ਕਹਿ ਦਈਏ ਜਾਂ ਮਨੁੱਖੀ ਬੰਬ ਕਹਿ ਦਈਏ, ਤਾਂ ਉਹਨੇ ਆਪਦੇ ਆਪ ਨੂੰ ਉਸ ਚੌਂਕ ਦੇ ਵਿੱਚ ਜਾ ਕੇ ਬਲਾਸਟ ਕਰ ਲਿਆ ਸੀ ਜਿੱਥੇ ਨੇੜੇ ਗੁਰਦੁਆਰਾ, ਤੇ ਉੱਥੇ 19 ਸਿੱਖ ਮਾਰੇ ਗਏ ਸੀ। ਹੋਟਲ ਦੇ ਵਿੱਚੋਂ ਆਪਾਂ ਚੈੱਕ ਆਊਟ ਕਰਤਾ। ਅੱਜ ਦੀ ਡੇਟ ਦੇ ਵਿੱਚ ਅਫਗਾਨੀਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਖਤਰਾ ਜੇ ਕਹੀਏ ਨਾ ਤਾਂ ਗੁਰੂ ਘਰਾਂ ਦੇ ਵਿੱਚ ਆ, ਕਿਉਂਕਿ ਕੁਛ ਕੁ ਗਰੁੱਪ ਜਿਹੜੇ ਹੈਗੇ ਨੇ, ਉਹਨਾਂ ਨੇ ਗੁਰੂ ਘਰਾਂ ਨੂੰ ਟਾਰਗੇਟ ਕੀਤਾ ਹੋਇਆ, ਸਿੱਖਾਂ ਨੂੰ ਟਾਰਗੇਟ ਕੀਤਾ ਹੋਇਆ, ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ ਉਹਨਾਂ ਦੇ ਉੱਤੇ ਅਟੈਕ ਵੀ ਤੇ ਗੁਰੂ ਘਰਾਂ ਦੇ ਵਿੱਚ ਬਲਾਸਟ ਵੀ। ਤਾਂ ਅੱਜ ਪਰ ਮੈਂ ਗੁਰੂ ਘਰ ਦੇ ਵਿੱਚ ਹੀ ਰਾਤ ਕੱਟੂੰਗਾ। ਬਾਈ ਜੀ ਨਾਲ ਮੇਰੀ ਗੱਲ ਹੋਈ ਆ, ਗੁਰੂ ਘਰ ਦੇ ਵਿੱਚ ਆਪਾਂ ਨੂੰ ਕਮਰਾ ਅਲਾਟ ਹੋ ਗਿਆ, ਆਪਾਂ ਉੱਥੇ ਹੀ ਰੁਕਾਂਗੇ। ਕਿਤੇ ਨਾ ਕਿਤੇ ਮੇਰੇ ਵੀ ਦਿਲ 'ਚ ਡਰ ਜਿਹਾ ਹੈਗਾ ਹੀ ਆ, ਕਿਉਂਕਿ ਜਿਵੇਂ ਸਿਕਿਉਰਿਟੀ ਦਿੱਤੀ ਹੋਈ ਆ ਗੁਰੂ ਘਰ ਨੂੰ, ਬੁਲਟ ਪ੍ਰੂਫ ਗੇਟ ਲਾਏ ਹੋਏ ਨੇ, ਬਿਨਾਂ ਚੈਕਿੰਗ ਤੋਂ ਅੰਦਰ ਨਹੀਂ ਜਾਣ ਦਿੰਦੇ। ਮੈਨੂੰ ਵੀ ਅੰਦਰ ਜਾਣ ਤੋਂ ਪਹਿਲਾਂ ਮੇਰਾ ਪਾਸਪੋਰਟ ਚੈੱਕ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਖੁਸ਼ੀ ਵੀ ਆ ਵੀ ਗੁਰੂ ਘਰ ਦੇ ਵਿੱਚ ਰੁਕਾਂਗੇ, ਤੇ ਕਿਤੇ ਨਾ ਕਿਤੇ ਮੇਰੇ ਦਿਲ 'ਚ ਡਰ ਵੀ ਆ ਵੀ ਮੈਨੂੰ ਗੁਰੂ ਘਰ ਦੇ ਵਿੱਚ ਕਮਰਾ ਮਿਲ ਗਿਆ। ਤੇ ਦੇਖਦੇ ਹਾਂ, ਹੁਣ ਇੱਥੋਂ ਆਟੋ ਕਰਕੇ ਜਾਵਾਂਗੇ ਆਪਾਂ ਉਦੋਂ ਬਾਅਦ। ਠੀਕ ਹੈ ਜੀ, ਸਲਾਮ ਵਾਲੇਕੁਮ। ਹਾਂ, ਤੇ ਆਹ ਦੇਖੋ ਭਾਈ, ਇਹ ਤੂਤ ਲੱਗਿਆ ਹੋਇਆ, ਇਹ ਤੂਤੀਆਂ ਵੀ ਲੱਗੀਆਂ ਹੋਈਆਂ ਨੇ। ਤੇ ਆਹ ਦੇਖੋ ਕਾਲੇ ਰੰਗ ਦੀਆਂ ਤੂਤ ਬਹੁਤ ਨੇ ਅਫਗਾਨਿਸਤਾਨ 'ਚ।
रात यहाँ पे रुका था, इस होटल में। हाँ जी, अफगानिस्तान में हो गया एक हफ्ता। मैं उधर से आया था, ताजिकिस्तान से आया था, शेर खां बंदर से। ਲੋ ਜੀ, ਹੋਟਲ ਚੋਂ ਨਿਕਲ ਕੇ ਦੁਬਾਰੇ ਆਪਾਂ ਆਟੋ ਕਰ ਲਿਆ। 1.5-2 ਕਿਲੋਮੀਟਰ ਆਪਾਂ ਜਾਣਾ। ਮੇਰੇ ਕੋਲ ਬੈਗ ਸੀ, ਮੈਂ ਕਿਹਾ ਚੱਲ ਆਟੋ ਕਰ ਲੈਣੇ ਆ। 50 ਰੁਪਏ ਇਹਨਾਂ ਨੇ ਲਏ ਨੇ। ਮੈਂ ਬਾਈ ਨੂੰ ਪੁੱਛਿਆ, ਮੈਂ ਕਿੰਨੇ ਪੈਸੇ ਲਓਗੇ? ਕਹਿੰਦਾ ਤੇਰੀ ਮਰਜ਼ੀ ਹੈ, ਜਿੰਨੇ ਮਰਜ਼ੀ ਦੇ ਦੀਂ। ਤੇ ਇੱਕ ਵਾਰੀ ਤਾਂ ਯਾਰ, ਪਹਿਲੀ ਵਾਰੀ 'ਚ ਤਾਂ ਕੋਈ ਬੰਦਾ ਨਾ ਤਾਂ ਇੱਥੇ ਪੈਸੇ ਫੜਦਾ ਤੇ ਨਾ ਕੋਈ ਰੇਟ ਦੱਸਦਾ ਪਹਿਲੀ ਵਾਰੀ 'ਚ। ਤੇ ਤੁਹਾਡੀ ਮਰਜ਼ੀ ਆ, ਦੇਣੇ ਨੇ ਦਿਓ, ਨਹੀਂ ਤਾਂ ਨਾ ਦਿਓ, ਮਤਲਬ ਐਂ ਕਹਿੰਦੇ ਨੇ ਇਹ ਬੰਦੇ। ਪਰ ਆਪਾਂ ਯਾਰ ਪੈਸੇ ਦਿੰਨੇ ਆ ਲਗਭਗ ਸਾਰਿਆਂ ਨੂੰ। ਕੋਈ ਯਾਰ ਦੋਸਤ ਹੈਗਾ ਉੱਥੇ, ਚਲੋ ਆਪਾਂ ਉਹ ਹਿਸਾਬ ਕਿਤਾਬ ਨਹੀਂ ਦੇਖਦੇ, ਪਰ ਕੰਮਕਾਰ ਕਰਨ ਵਾਲੇ ਬੰਦੇ ਨੇ। ਜੇ ਕੋਈ ਬਾਹਲਾ ਹੀ ਜ਼ੋਰ ਪਾਵੇ ਫਿਰ ਤਾਂ ਗੱਲ ਹੋਰ ਆ, ਪਰ ਆਟੋ ਵਾਲਿਆਂ ਦਾ, ਟੈਕਸੀ ਵਾਲਿਆਂ ਦਾ ਤਾਂ ਮੈਂ ਪੈਸਾ ਦਿੰਨਾ ਹੀ ਦਿੰਨਾ ਹੁੰਦਾ ਯਾਰ। ਖਾਣ ਪੀਣ ਦਾ ਕੋਈ ਆਪਾਂ ਨੂੰ ਖਵਾ ਦੇ ਤਾਂ ਕੋਈ ਗੱਲ ਨਹੀਂ, ਉਹ ਚੱਲ ਜਾਂਦਾ ਕੰਮ। ਜਿੱਥੇ ਅਗਲਾ ਆਪਣੇ ਵਾਸਤੇ ਸਪੈਸ਼ਲ ਕੋਈ ਤੇਲ ਫੂਕ ਰਿਹਾ, ਆਪਣੀ ਦਿਹਾੜੀ ਮਾਰ ਰਿਹਾ, ਉਹ ਬੰਦੇ ਦਾ ਹੱਕ ਮੈਂ ਜ਼ਰੂਰ ਦਿੰਨਾ ਹੀ ਦਿੰਨਾ, ਕਿਉਂਕਿ ਮੈਨੂੰ ਪਤਾ ਯਾਰ ਇਹ ਵੀ ਕੋਈ ਬਾਹਲਾ ਅਮੀਰ ਮੁਲਕ ਨਹੀਂ ਹੈਗਾ। ਵਿਚਾਰੇ ਜਿੰਨੇ ਕੁ ਇਹਨਾਂ ਨੂੰ ਸਵੇਰ ਤੋਂ ਲੈ ਕੇ ਆਥਣ ਤੱਕ ਜੁੜਦੇ ਨੇ, ਓਨੇ ਕੁ ਦੀ ਇਹ ਰੋਟੀ ਪਾਣੀ ਖਾ ਜਾਂਦੇ ਹੋਣਗੇ। ਕਿਉਂਕਿ ਉਹਨਾਂ ਨੇ ਕਿਹਾ, ਕਹਿੰਦੇ ਵੀ ਹੁਣ ਇੱਥੇ ਸ਼ਾਂਤੀ ਆ, ਪਰ ਯਾਰ ਇੱਥੇ ਕਾਰੋਬਾਰ ਨਹੀਂ ਹੈ, ਮਤਲਬ ਵੀ ਲੋਕ ਖਰੀਦੋ ਫਰੋਖਤ ਜਿਹੀ ਕਰਕੇ ਰਾਜ਼ੀ ਨਹੀਂ ਹੈਗੇ ਬਾਈ, ਟਾਈਮ ਜਿਹਾ ਪਾਸ ਕਰੀ ਜਾਂਦੇ ਨੇ ਇੱਥੇ।
ਜਿੱਥੇ ਲੋਕ ਰਹਿੰਦੇ ਨੇ, ਉਹ ਪੇਂਡੂ ਲੋਕ ਹੈ ਸਾਰੇ। ਹਾਂ। ਆਹੋ, ਇਹ ਸ਼ਹਿਰ ਨਹੀਂ, ਸ਼ਹਿਰੀ ਲੋਕ ਨਹੀਂ ਉੱਥੇ। ਅੱਛਾ। ਹਾਂ, ਉਹਦੇ ਜਿਹੜੇ ਹਾਲਾਤ ਹੈ ਨਾ, ਉਹ ਠੀਕ ਨਹੀਂ ਹੈ। ਹਾਂ, ਤੁਹਾਡੇ ਨਾਲ ਕੋਈ ਸਿਕਿਉਰਿਟੀ ਹੋਸੀ, ਸਿਕਿਉਰਿਟੀ ਦੇ ਬਗੈਰ ਤੁਸੀਂ ਨਹੀਂ ਜਾ ਸਕਦੇ।
मैं आपकी बात समझ गया। मेरे पास उन्होंने सारा मेरे को, जो तालिबान वाली गवर्नमेंट है ना, उन्होंने मेरे को स्पेशल लेटर भी दिया है।
ਮੈਨੂੰ ਪਤਾ ਹੈ।
ਹਾਂ, ਉਹ ਕਹਿੰਦੇ ਤੁਸੀਂ ਘੁੰਮੋ ਜਿੱਥੇ ਘੁੰਮਣਾ ਤੇ ਹਾਂ, ਜੇ ਆਪਾਂ ਹਾਂ ਹਾਂ, ਐਡੀ ਕੋਈ ਚੱਕਰ ਵਾਲੀ ਗੱਲ।
ਕੋਈ ਗੱਲ ਨਹੀਂ।
ਹਾਂ ਹਾਂ, ਉਹੀ ਮੈਂ ਕਹਿਣਾ। ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਆਪਾਂ ਬਹਿ ਗਏ ਹਾਂ। ਜਿਹੜੇ ਬਾਈ ਜੀ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਉੱਥੇ ਨਹੀਂ ਜਾ ਸਕਦੇ, ਉੱਥੇ ਖਤਰਾ, ਤੁਸੀਂ ਬਿਨਾਂ ਸਿਕਿਉਰਿਟੀ ਤੋਂ ਨਹੀਂ ਜਾ ਸਕਦੇ, ਅਸਲ ਦੇ ਵਿੱਚ ਉਹ ਥਾਂ ਹੈਗੀ ਹੈ ਜੀ ਗੁਰਦੁਆਰਾ ਸਾਹਿਬ ਤੇ ਗੁਰੂ ਨਾਨਕ ਦੇਵ ਜੀ ਦੀ ਯਾਦ ਦੇ ਵਿੱਚ ਉਹ ਗੁਰੂ ਘਰ ਬਣਿਆ ਹੋਇਆ। ਮੈਂ ਉੱਥੇ ਜਾਣ ਵਾਸਤੇ ਬਾਈ ਹੋਰਾਂ ਨਾਲ ਗੱਲ ਕੀਤੀ। ਉਹ ਕਹਿੰਦੇ ਵੀ ਤੁਸੀਂ ਇਕੱਲੇ ਨਹੀਂ ਜਾ ਸਕਦੇ, ਤੁਹਾਡੇ ਨਾਲ ਸਿਕਿਉਰਿਟੀ ਹੋਣੀ ਜ਼ਰੂਰੀ ਹੈ, ਕਿਉਂਕਿ ਉਹ ਏਰੀਆ ਠੀਕ ਨਹੀਂ ਹੈਗਾ। ਤੇ ਘੱਟੋ ਘੱਟ ਕਹਿੰਦੇ ਤੁਹਾਡੇ ਨਾਲ ਦੋ ਬੰਦੇ ਭੇਜਾਂਗੇ ਜਿਹੜੇ ਤੁਹਾਡੀ ਮਤਲਬ ਸਪੈਸ਼ਲ ਤੁਹਾਡੇ ਤੇ ਹੀ ਹੋਣਗੇ, ਫੇਰ ਜਾ ਸਕਦੇ ਹੋ। ਅਸਲ ਦੇ ਵਿੱਚ ਮੈਂ ਬਾਈ ਨੂੰ ਦੱਸਤਾ ਆਪ ਵੀ ਮੈਂ ਉਹ ਥਾਂ ਦੇ ਉੱਤੇ ਜਾਣਾ, ਵੀ ਮੈਨੂੰ ਕਿੱਧਰ ਨੂੰ ਜਾਣਾ ਪਊਗਾ, ਵੀ ਮੈਂ ਚਲਾ ਜਾਂਦਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਉੱਥੇ ਜਾਣਾ ਚਾਹੁੰਦਾ, ਫਿਰ ਉਹਨਾਂ ਨੇ ਕਿਹਾ ਵੀ ਇਕੱਲਾ ਤਾਂ ਤੂੰ ਜਾਈਂ ਨਾ, ਨਾ ਤੈਨੂੰ ਅਸੀਂ ਜਾਣ ਦੇਵਾਂਗੇ, ਬਿਨਾਂ ਸਿਕਿਉਰਿਟੀ ਤੋਂ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ, ਤੇਰੀ ਜਾਨ ਨੂੰ ਵੀ ਖਤਰਾ ਹੋ ਸਕਦਾ। ਤੇ ਫਿਰ ਇਹ ਚੀਜ਼ਾਂ ਕਰਕੇ ਚਲੋ ਫਿਰ ਮੈਂ ਚੀਜ਼ਾਂ ਕੈਂਸਲ ਕਰਤੀਆਂ। ਮੈਂ ਕਿਹਾ ਵੀ ਕੱਲ੍ਹ ਨੂੰ ਚਲੇ ਜਾਵਾਂਗੇ। ਮਤਲਬ ਵੀ ਇੰਨੇ ਇੱਥੇ ਤੁਸੀਂ ਸੋਚ ਸਮਝ ਕੇ ਦੇਖੋ, ਇੱਕ ਇੱਥੇ ਹੋਰ ਸੀ ਸਰਦਾਰ ਸਾਹਿਬ, ਮੁੰਡਾ ਖੁੰਡਾ ਸੀ, ਕੋਈ ਨੌਜਵਾਨ ਸੀ, ਉਹਨੂੰ ਵੀ ਪਹਿਲਾਂ ਕਿਹਾ ਗਿਆ ਵੀ ਇਹਦੇ ਨਾਲ ਤੂੰ ਚਲਾ ਜਾ, ਉੱਥੇ ਗੁਰੂ ਘਰ ਦੇ ਦਰਸ਼ਨ ਕਰਵਾ ਲਿਆ। ਤੇ ਉਹ ਬਾਈ ਕਹਿੰਦਾ ਵੀ ਮੈਂ ਨਹੀਂ ਉਹਨਾਂ ਨਾਲ ਜਾ ਸਕਦਾ, ਵੀ ਉੱਥੇ ਮਾਹੌਲ ਠੀਕ ਨਹੀਂ ਹੈਗਾ, ਖਤਰਾ।
ਤੇ ਫਿਰ ਮੈਂ ਉਹਨਾਂ ਬਾਈ ਹੋਰਾਂ ਨੂੰ ਕਿਹਾ ਵੀ ਆਪਣੇ ਕੋਲ ਪਰਮਿਸ਼ਨ ਆ, ਪਾਸਪੋਰਟ ਆ, ਸਾਰਾ ਕੁਝ ਤਾਲਿਬਾਨ ਦੀ ਰਿਟਨ ਦੇ ਵਿੱਚ ਦਿੱਤਾ ਹੋਇਆ ਆਪਾਂ ਨੂੰ, ਹਨਾ, ਵੀ ਜਿੱਥੇ ਮਰਜ਼ੀ ਤੁਸੀਂ ਘੁੰਮੋ। ਪਰ ਉਹ ਬਾਈ ਫਿਰ ਕਹਿੰਦਾ ਵੀ ਨਹੀਂ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ, ਵੀ ਮੈਨੂੰ ਸੇਫ ਨਹੀਂ ਲੱਗਦੀ ਉਹ ਚੀਜ਼। ਤੇ ਹੁਣ ਇਹਨਾਂ ਨੇ ਕਿਹਾ ਵੀ ਸਵੇਰੇ, ਇੱਥੇ ਰਾਤ ਨੂੰ ਇੱਕ ਬੰਦਾ ਆਊਗਾ, ਉਹ ਤਾਲਿਬਾਨ ਵਾਲਿਆਂ ਦੇ ਨਾਲ ਹੀ ਰਹਿੰਦਾ, ਉਹਨੂੰ ਤੁਹਾਡੇ ਨਾਲ ਭੇਜਾਂਗੇ। ਇੱਕ ਫਿਰ ਡਰਾਈਵਰ ਹੋਊਗਾ ਜਾਂ ਕੋਈ ਟੈਕਸੀ ਹੋਊਗਾ ਜਾਂ ਕੋਈ ਆਟੋ ਵਾਲਾ ਹੋਊਗਾ, ਜਿਹੜਾ ਸਾਡੀ ਜਾਣ ਪਛਾਣ ਦਾ ਹੋਊਗਾ, ਉਹ ਤੇਰੇ ਨਾਲ ਭੇਜਾਂਗੇ, ਫਿਰ ਜਾ ਕੇ ਤੂੰ ਉੱਥੇ ਗੁਰੂ ਘਰ ਦੇ ਦਰਸ਼ਨ ਕਰ ਸਕਦਾ। ਤੇ ਦੇਖੋ, ਇਹ ਇੰਨਾ ਇੱਥੇ ਮਾਹੌਲ ਉਹ ਆ ਵੀ ਇਹ ਜਿਹੜੇ ਇੱਥੇ ਲੋਕ ਰਹਿੰਦੇ ਨੇ, ਉਹਨਾਂ ਨੂੰ ਚੀਜ਼ਾਂ ਇਹ ਨਾਰਮਲ ਲੱਗਦੀਆਂ ਹੋਣੀਆਂ, ਪਰ ਜਿਹੜਾ ਕੋਈ ਬੰਦਾ ਬਾਹਰੋਂ ਆਉਂਦਾ ਨਾ, ਤਾਂ ਉਹ ਇੱਥੇ ਆ ਕੇ ਇੱਕ ਦੋ ਦਿਨ ਘੁੰਮੇ ਨਾ, ਤਾਂ ਦਿਲ ਦੀ ਧੜਕਣ ਹੈ ਅੱਧੇ ਅੱਧੇ ਘੰਟੇ ਬਾਅਦ ਵੱਧਦੀ ਹੈ, ਜਦੋਂ ਮਾੜੀ ਜਿਹੀ ਇੱਥੇ ਕੋਈ ਗੱਲ ਹੋ ਜਾਂਦੀ ਆ। ਕਿਉਂਕਿ ਏਰੀਆ ਸੇਫਟੀ ਸੂਫਟੀਆਂ ਪਹਿਲਾਂ ਵੀ ਦੱਸ ਕੇ ਹਟੇ ਪਿਛਲੇ ਵਲੌਗ ਦੇ ਵਿੱਚ ਵੀ ਕਿਤੇ ਕੋਈ ਸੇਫਟੀ ਨਹੀਂ ਹੁੰਦੀ। ਸੇਫਟੀ ਤੁਹਾਡੇ ਰੱਬ ਦੇ ਹੱਥ 'ਚ ਹੀ ਆ, ਜਿੱਥੇ ਉਹਨੇ ਰੱਖਣਾ ਰੱਖ ਲੈਣਾ, ਹੈ ਨਾ। ਹੁਣ ਇੰਡੀਆ ਕਸ਼ਮੀਰ ਦੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਸੀ ਵੀ ਉਹ ਤਾਂ ਆਪਣਾ ਮੁਲਕ ਆ, ਆਪਣਾ ਦੇਸ਼ ਆ, ਹਨਾ। ਤਾਂ ਉੱਥੇ ਵੀ ਦੇਖੋ ਇੰਨਾ ਗਲਤ ਕੰਮ ਹੋ ਗਿਆ ਵੀ ਟੂਰਿਸਟ ਘੁੰਮਣ ਆਏ, ਉਹਨਾਂ ਨੂੰ ਮਾਰਤਾ, ਹਨਾ। ਤਾਂ ਇਹ ਚੀਜ਼ਾਂ ਮੈਂ ਤਾਂ ਹੀ ਕਹਿੰਦਾ ਵੀ ਧਿਆਨ ਨਾਲ ਅਸੀਂ ਘੁੰਮਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜੇ ਸਾਨੂੰ ਲੋਕਲ ਬੰਦਿਆਂ ਨੇ ਕਿਹਾ ਵੀ ਤੁਸੀਂ ਇਕੱਲੇ ਨਾ ਜਾਇਓ ਤਾਂ ਆਪਾਂ ਨਹੀਂ ਜਾਵਾਂਗੇ। ਕੱਲ੍ਹ ਨੂੰ ਸਵੇਰੇ ਜਾਵਾਂਗੇ, ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ। ਪਹਿਲਾਂ ਮੈਨੂੰ ਜਾਣ ਹੀ ਨਹੀਂ ਦੇ ਰਹੇ ਸੀ, ਮੈਂ ਬਾਈ ਹੋਰਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਬਾਈ ਜੀ ਦੇਖੋ ਤੁਸੀਂ, ਮੈਂ ਇੰਡੀਆ ਤੋਂ ਆਇਆ, ਪੰਜਾਬ ਤੋਂ ਆਇਆ, ਨੇੜੇ ਤੇੜੇ ਕਿਤੇ ਜ਼ਿਲ੍ਹੇ ਤੋਂ, ਸਟੇਟ ਤੋਂ ਆਇਆ ਹੁੰਦਾ ਤਾਂ ਚਲੋ ਆਪਾਂ ਗੱਲ ਹੋਰ ਸੀ, ਪਰ ਹੁਣ ਇੰਨੀ ਦੂਰੋਂ ਆਇਆ, ਵਾਰੀ ਵਾਰੀ ਨਹੀਂ ਆਇਆ ਜਾਣਾ। ਫਿਰ ਉਹਨਾਂ ਨੇ ਕਹਿਣਾ ਚਲੋ ਕੋਈ ਨਾ, ਸਵੇਰੇ ਤੁਹਾਨੂੰ ਆਪਾਂ ਦਰਸ਼ਨ ਕਰਵਾ ਦਾਂਗੇ। ਤੇ ਸਵੇਰੇ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਬਹੁਤ ਘੈਂਟ ਵੀਡੀਓ ਹੋਣ ਵਾਲੀ ਆ ਉਹ, ਤੇ ਤੁਸੀਂ ਇੰਜੋਏ ਕਰੋਗੇ ਤੇ ਬਹੁਤ ਸੋਹਣਾ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਤੇ ਬਹੁਤ ਘੈਂਟ ਘੈਂਟ ਡਿਫਰੈਂਟ ਡਿਫਰੈਂਟ ਗੱਲਾਂ ਵੀ ਦੱਸਾਂਗੇ। ਕੱਲ੍ਹ ਵਾਲੀ ਵੀਡੀਓ ਤੇ ਨਿਗਾਹ ਜ਼ਰੂਰ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰ ਦਿਆ ਕਰੋ। ਧੰਨਵਾਦ ਜੀ।